ਜਦੋਂ ਕੋਈ ਨਸ਼ੇ 'ਚ ਪੈ ਜਾਂਦਾ ਹੈ, ਉਹਦੇ ਨਾਲ ਨਾ ਬੜਾ ਦੋਸਤ ਵਾਲਾ ਵਤੀਰਾ ਵਰਤੋ ਉਹਦੇ ਨਾਲ। ਪੇਰੈਂਟਸ ਨੂੰ, ਅਗਰ ਕਿਸੇ ਦਾ ਬੱਚਾ ਪੈ ਰਿਹਾ, ਉਹਦੀ ਗੱਲ ਸੁਣੋ ਵੀ ਇਹ ਕਿੱਥੇ ਜਾ ਰਿਹਾ ਸੀਗਾ, ਕੀ ਕਰ ਰਿਹਾ ਸੀਗਾ। ਉਹਦੇ ਨਾਲ ਵਤੀਰਾ ਇਹੋ ਜਿਹਾ ਰੱਖੋ ਕਿ ਉਹ ਤੁਹਾਨੂੰ ਸਾਰੇ ਆਪਣੇ ਅੰਦਰ ਦੀ ਗੱਲ ਦੱਸੇ।
ਬੰਦਾ ਨਸ਼ੇ ਤੇ ਲੱਗ ਗਿਆ ਨਾ, ਲੋਕ ਇਹ ਗੱਲ ਵੀ ਨਹੀਂ ਸਮਝ ਰਹੇ ਕਿ ਉਹ ਪੀੜਤ ਆ, ਉਹ ਬਿਮਾਰ ਆ, ਤੇ ਸਾਡੇ ਉਹਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ।
ਹਾਂ ਹਾਂ, ਸਮਗਲਰਸ ਵੀ ਫੜੇ ਆ ਇਹਨਾਂ ਨੇ ਤੇ ਕਰੋੜਾਂ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਹੈ, ਫਿਰ ਵੀ ਨਸ਼ਾ ਨਹੀਂ ਰੁਕ ਰਿਹਾ ਹੈਗਾ। ਕਈ ਪਿੰਡ ਤਾਂ ਇਹੋ ਜਿਹੇ ਨੇ ਜਿਨ੍ਹਾਂ 'ਚ ਪਤਾ ਨਹੀਂ ਕਿੰਨੇ ਨੌਜਵਾਨ ਚਿੱਟੇ ਕਾਰਨ ਮਰ ਗਏ।
ਨਸ਼ਾ ਬਹੁਤ ਵੱਡੀ ਅਲਾਮਤ ਹੈਗੀ ਆ ਸਮਾਜ ਦੀ, ਇਹਦੀ ਜੜ ਕਿੱਥੇ ਪਈ ਹੈ?
ਪੇਰੈਂਟਸ ਅੱਜ ਕੱਲ੍ਹ ਬੱਚਿਆਂ ਨੂੰ ਵੀ ਸਾਡੇ ਬੱਚੇ ਕੱਲ੍ਹ ਨੂੰ ਨਸ਼ਿਆਂ ਦੀ ਦਲਦਲ 'ਚ ਨਾ ਫਸ ਜਾਣ, ਉਹਨਾਂ ਨੂੰ ਜਲਦੀ ਇੱਥੋਂ ਕੱਢ ਰਹੇ ਨੇ ਕਿ ਬਾਹਰ ਚਲੇ ਜਾਣ।
ਹਾਂ, ਕੀ ਇਹ ਹੱਲ ਹੈਗਾ ਫਿਰ?
ਹੱਲ ਤਾਂ ਨਹੀਂ ਹੈਗਾ ਇਹ, ਉੱਥੇ ਜਾ ਕੇ ਕਿਹੜਾ, ਹਾਂ ਉੱਥੇ ਕਿਹੜਾ ਨਹੀਂ ਹੈਗਾ, ਉੱਥੇ ਵੀ ਜਾ ਕੇ ਬੱਚੇ ਕਰ ਰਹੇ ਆ।
ਬਾਹਰ ਤਾਂ ਇਦੋਂ ਵੀ ਜ਼ਿਆਦਾ ਸ਼ਾਇਦ।
ਕਿ ਇੱਕ ਪੁਲਿਸ ਮੁਲਾਜ਼ਮ ਸੀਗਾ ਪੰਜਾਬ ਪੁਲਿਸ ਦਾ, ਉਹਦੇ ਬੇਟੇ ਦਾ ਸੀਵਾ ਬਲਿਆ ਹੈ, ਉਹਨੇ ਉੱਥੇ ਸੰਸਕਾਰ ਹੋਇਆ।
ਹਾਂ, ਬਹੁਤ ਵੱਡੇ ਸਾਬਕਾ ਅਧਿਕਾਰੀ ਸੀ।
ਹਾਂਜੀ, ਉੱਥੇ ਉਹਨੇ ਮਤਲਬ ਕਿ ਉੱਪਰ ਨੂੰ ਹੱਥ ਜੋੜ ਕੇ ਨਾ ਪਰਮਾਤਮਾ ਦਾ ਕਹਿੰਦਾ, ਜੋ ਉਹਨੇ ਇਹ ਕਿਹਾ ਕਿ ਜੋ ਪਰਮਾਤਮਾ ਨੂੰ ਮਨਜ਼ੂਰ ਹੋਏ। ਦੇਖੋ ਉਹਦੇ ਘਰ, ਅਗਰ ਉਹਦੇ ਘਰ ਤੱਕ ਇਹ ਅੱਗ ਪਹੁੰਚ ਸਕਦੀ ਹੈ ਤਾਂ ਆਮ ਪਰਿਵਾਰਾਂ 'ਚ ਵੀ ਪਹੁੰਚੀ ਹੋਈ ਹੈ ਇਹ ਅੱਗ। ਮਾਂ-ਬਾਪ ਬੱਚਿਆਂ ਨੂੰ ਕਹਿੰਦੇ ਕਿ ਤੂੰ ਫਲਾਣੇ ਦੇ ਬੱਚੇ ਨੇ ਮੈਡੀਕਲ ਲਿੱਤਾ, ਤੂੰ ਵੀ ਮੈਡੀਕਲ ਲੈ ਲਾ, ਹਾਲਾਂਕਿ ਬੱਚਾ ਮੈਡੀਕਲ ਕਰਨ ਜੋਗਾ ਹੁੰਦਾ ਨਹੀਂ ਹੈਗਾ। ਦੋ ਸਕੇ ਭਰਾ, ਇੱਕ ਦਾ ਦੀ ਹਜੇ ਸੰਸਕਾਰ ਕਰਕੇ ਆਏ, ਦੂਜਾ ਚਿੱਟੇ ਨਾਲ ਉਹ ਮਰ ਗਿਆ। ਮਿਹਨਤ ਤੁਸੀਂ ਆਪ ਕਰਨੀ ਹੈ, ਰੋਟੀ ਤੁਸੀਂ ਆਪ ਕਮਾਉਣੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੈਗਾ। ਕਿਸੇ ਨੇ ਲੋਕਾਂ ਦਾ ਤਾਂ, ਇਹਨਾਂ ਨੇ ਤਾਂ ਇੱਥੇ ਗੁਰੂਆਂ ਪੀਰਾਂ ਨੂੰ ਨਹੀਂ ਬਖਸ਼ਿਆ ਹੈਗਾ, ਫਿਰ ਤੁਹਾਨੂੰ ਕਿੱਥੋਂ ਬਖਸ਼ ਦੇਣਗੇ ਇਹ? 18 ਸਾਲ ਦਾ ਬੱਚਾ, 22 ਸਾਲ ਦਾ ਬੱਚਾ ਫਿਰਨੀਆਂ 'ਚ ਸੁੰਨਮ ਥਾਵਾਂ 'ਤੇ ਟੀਕੇ ਨਾਲ ਮਰਿਆ ਹੋਇਆ ਮਿਲਿਆ ਨੇ।
ਮਾਂ ਪਿਓ ਇਹ ਗੱਲ ਕਹਿ ਕੇ ਵੀ ਨਾ ਖਹਿੜਾ ਛਡਾਉਂਦੇ ਹੀ ਨੇ ਕਿ ਵੀ ਅਸੀਂ ਮਾਂ ਪਿਓ ਕਿਹੜਾ ਨਾਲ ਰਹਿ ਸਕਦਾ ਬੱਚੇ ਦੇ ਸਾਰਾ ਦਿਨ।
ਪਿਓ ਵੀ ਚਿੱਟਾ ਲਾਉਂਦਾ ਹੈ, ਉਹ ਵੀ ਜੇਲ੍ਹ 'ਚ ਹੈ। ਅੱਗੇ ਮੁੰਡਾ ਵੀ ਚਿੱਟਾ ਲਾਉਂਦਾ ਹੋਣਾ, ਉਹ ਵੀ ਜੇਲ੍ਹ 'ਚ ਚਲਾ ਗਿਆ। ਦੋਨੋਂ ਪਿਓ ਪੁੱਤ ਇਕੱਠੇ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਨਸ਼ਾ ਪੰਜਾਬ ਦੇ ਵਿੱਚ 6ਵਾਂ ਦਰਿਆ ਮੰਨਿਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ 6ਵਾਂ ਦਰਿਆ ਵਗ ਰਿਹਾ ਹੈ। ਲਗਾਤਾਰ ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ। ਇਸ ਦੇ ਉੱਤੇ ਜਿਹੜਾ ਸੰਵਾਦ ਕਰਨ ਦੀ ਜ਼ਰੂਰਤ ਹੈ ਕਿ ਆਖਰਕਾਰ ਇਸ ਨਸ਼ੇ ਦੀ ਜੜ ਕਿੱਥੇ ਹੈ ਤੇ ਮੌਜੂਦਾ ਸਥਿਤੀ ਕੀ ਹੈ ਤੇ ਇਸ ਦਾ ਹੱਲ ਕੀ ਹੈ। ਇਸ ਦੇ ਉੱਤੇ ਗੱਲਬਾਤ ਕਰਨ ਦੇ ਲਈ ਅੱਜ ਮੇਰੇ ਨਾਲ ਲੇਖਕ ਤੇ ਸਾਹਿਤਕਾਰ ਜਿਹੜੇ ਨੇ ਸੰਜੀਵ ਸਿੰਘ ਸੈਣੀ ਹੋਣਗੇ। ਇਹਨਾਂ ਦੀ ਇੱਕ ਕਿਤਾਬ ਹੈ ਨਸ਼ਾ ਨਸ ਤੇ ਜਵਾਨੀ। ਤਾਂ ਉਸ ਕਿਤਾਬ ਦੇ ਵਿੱਚ ਕੀ ਕੁਝ ਹੈ ਤੇ ਨਾਲੇ ਇਸ ਮੁੱਦੇ ਨੂੰ, ਇਸ ਜਿਹੜੀ ਨਸ਼ਿਆਂ ਦੀ ਜੜ ਕੀ ਹੈ, ਇਸ ਦਾ ਇਹ ਪੂਰੇ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸੰਜੀਵ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਸਰ ਜੋ ਤੁਸੀਂ ਮੈਨੂੰ ਇੱਥੇ ਸੱਦਾ ਦਿੱਤਾ।
ਹੂੰ ਸੰਜੀਵ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਤੁਹਾਡੀ ਕਿਤਾਬ ਹੈ ਉਸ ਦਾ ਮਕਸਦ ਕੀ ਹੈ, ਤਾਂ ਉਸ ਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਜ਼ਰੂਰ ਦੱਸਿਓ, ਨਸ਼ਾ ਨਸਤੇ ਜਵਾਨੀ ਜਿਹੜੀ।
ਸਰ, ਪੰਜਾਬ 'ਚ ਨਾ ਪਹਿਲਾਂ ਪੰਜ ਦਰਿਆ ਹੁੰਦੇ ਸੀਗੇ, ਸਤਲੁਜ, ਬਿਆਸ, ਰਾਵੀ, ਚਨਾਬ, ਜਿਹਲਮ, ਜੋ ਆਪਾਂ ਪੜ੍ਹਦੇ ਹਾਂ। ਬਟ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ, ਤਕਰੀਬਨ 15 ਕੁ ਸਾਲਾਂ ਤੋਂ, ਇਹ ਹੁਣ ਨਸ਼ਾ ਜਿਹੜਾ ਹੁਣ ਜ਼ਿਆਦਾ ਹੀ ਹੋ ਗਿਆ। ਪਿਛਲੇ 8-10 ਸਾਲਾਂ ਤੋਂ ਨਸ਼ਿਆਂ ਦਾ 6ਵਾਂ ਦਰਿਆ ਵਗ ਰਿਹਾ ਹੈ। ਪਰਿਵਾਰਾਂ 'ਚ ਕੋਈ ਜੀਅ ਤੱਕ ਨਹੀਂ ਰਿਹਾ ਹੈ, ਕਈਆਂ 'ਚ ਤਾਂ ਮੇਲ ਮੈਂਬਰ ਖਤਮ ਹੋ ਚੁੱਕੇ ਹਨ। ਉਸ ਦੇ ਚਲਤੇ ਹੁਣ ਇੰਨਾ ਇਹ ਨਸ਼ਾ ਵੱਧ ਚੁੱਕਿਆ ਹੈ ਕਿ ਇਸ ਨੂੰ ਕੰਟਰੋਲ ਕਰਨਾ ਔਖਾ ਹੋ ਚੁੱਕਿਆ ਹੈ। ਕਈ ਪਰਿਵਾਰ ਤਾਂ ਅਜਿਹੇ ਹਨ ਕਿ ਜਿਨ੍ਹਾਂ ਵਿੱਚ ਦੋ ਬੱਚੇ ਸੀਗੇ, ਦੋਨਾਂ ਦਾ ਹੀ ਸੀਵਾ ਬਲਿਆ। ਕੋਈ ਮੇਲ ਮੈਂਬਰ ਰਿਹਾ ਹੀ ਨਹੀਂ ਹੈ। ਹਾਲਾਂਕਿ ਸਰਕਾਰਾਂ ਕਹਿ ਰਹੀਆਂ ਕਿ ਅਸੀਂ ਨਸ਼ੇ ਨੂੰ ਕੰਟਰੋਲ ਕਰ ਰਹੀਆਂ ਹਨ। ਹੁਣ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਹੁਣ ਮਾਰਚ 'ਚ ਇਹ ਮੁਹਿੰਮ ਛੇੜੀ ਹੈ। ਕੁਝ ਹੱਦ ਤੱਕ ਸਰਚ ਆਪਰੇਸ਼ਨ ਵੀ ਚੱਲ ਰਹੇ ਆ, ਹੁਣ ਵੀ ਚੱਲ ਰਹੇ ਹਨ। ਸਮਗਲਰਸ ਵੀ ਫੜੇ ਆ ਇਹਨਾਂ ਨੇ ਤੇ ਕਰੋੜਾਂ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਹੈ। ਫਿਰ ਵੀ ਨਸ਼ਾ ਨਹੀਂ ਰੁਕ ਰਿਹਾ ਹੈਗਾ। ਹੁਣ ਹੀ ਪਿੱਛੇ ਜੇ ਅਸੀਂ ਪੜ੍ਹਿਆ ਹੈ ਥੋੜ੍ਹੇ ਦਿਨ ਪਹਿਲੇ ਕਿ ਇੱਕ ਪੁਲਿਸ ਮੁਲਾਜ਼ਮ ਸੀਗਾ ਪੰਜਾਬ ਪੁਲਿਸ ਦਾ, ਉਹਦੇ ਬੇਟੇ ਦਾ ਸੀਵਾ ਬਲਿਆ ਹੈ। ਉਹਨੇ ਉੱਥੇ ਸੰਸਕਾਰ ਹੋਇਆ।
ਬਹੁਤ ਵੱਡੇ ਸਾਬਕਾ ਅਧਿਕਾਰੀ ਸੀ।
ਹਾਂਜੀ, ਉੱਥੇ ਉਹਨੇ ਮਤਲਬ ਕਿ ਉੱਪਰ ਨੂੰ ਹੱਥ ਜੋੜ ਕੇ ਨਾ ਪਰਮਾਤਮਾ ਦਾ ਕਹਿੰਦਾ, ਜੋ ਉਹਨੇ ਇਹ ਕਿਹਾ ਕਿ ਜੋ ਪਰਮਾਤਮਾ ਨੂੰ ਮਨਜ਼ੂਰ ਹੋਏ। ਦੇਖੋ, ਉਹਦੇ ਘਰ ਅਗਰ ਉਹਦੇ ਘਰ ਤੱਕ ਇਹ ਅੱਗ ਪਹੁੰਚ ਸਕਦੀ ਹੈ ਤਾਂ ਆਮ ਪਰਿਵਾਰਾਂ 'ਚ ਵੀ ਪਹੁੰਚੀ ਹੋਈ ਹੈ ਇਹ ਅੱਗ। ਫਿਰ ਸਰ ਮੈਂ ਦੇਖਿਆ ਕਿ ਅਗਰ ਕੁਝ ਆਰਟੀਕਲਸ ਵੀ ਲਿਖੇ ਨੇ ਮੈਂ ਇਹਦੇ ਰਿਗਾਰਡਿੰਗ ਨਸ਼ਿਆਂ ਦੇ ਉੱਪਰ ਵੀ, ਜਿੱਦਾਂ ਪਹਿਲੇ ਵੀ ਚਾਹੇ ਉਹ ਜ਼ਹਿਰੀਲੀ ਸ਼ਰਾਬ ਦਾ ਕਹਿਰ ਹੋਏ, ਪਿੱਛੇ ਵੀ ਹੋਇਆ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ ਏ, ਅੰਮ੍ਰਿਤਸਰ 'ਚ ਹੋਈਆਂ ਏ ਉਹ, ਤਾਂ ਵੀ ਇਹਨੂੰ ਲਿਖਤੀ ਰੂਪ ਦਿੱਤਾ ਜਾਵੇ। ਫਿਰ ਮੈਂ ਉਹ ਸੋਚ ਕੇ ਆਰਟੀਕਲਸ ਕਲੱਬ ਕਰਕੇ, ਅਖਬਾਰਾਂ ਤੋਂ ਜਾਣਕਾਰੀ ਲੈ ਕੇ, ਹੋਰ ਸੋਸ਼ਲ ਮੀਡੀਆ ਤੋਂ ਜਾਣਕਾਰੀ ਲੈ ਕੇ, ਫਿਰ ਮੈਂ ਇਹ ਕਿਤਾਬ ਨੂੰ, ਆਰਟੀਕਲਸ ਨੂੰ ਇੱਕ ਕਿਤਾਬ ਦਾ ਰੂਪ ਦਿੱਤਾ ਮੈਂ।
ਤੇ ਇਸ ਕਿਤਾਬ ਜੇ ਤੁਸੀਂ ਕੀ ਸਮਝਿਆ ਕਿ ਜਿਹੜਾ ਨਸ਼ਾ ਹੈ, ਨਸ਼ਾ ਬਹੁਤ ਵੱਡੀ ਅਲਾਮਤ ਹੈਗੀ ਆ ਸਮਾਜ ਦੀ, ਇਹਦੀ ਜੜ ਕਿੱਥੇ ਪਈ ਹੈ?
ਦੇਖੋ ਸਰ, ਮੈਂ ਪਹਿਲਾਂ ਆਪਣੇ ਘਰ ਤੋਂ ਹੀ ਸ਼ੁਰੂ ਕਰਦਾ ਹਾਂ। ਜਦੋਂ ਬੱਚਾ 9ਵੀਂ 10ਵੀਂ 'ਚ ਹੁੰਦਾ, ਅੱਜ ਕੱਲ੍ਹ ਤਾਂ ਸੋਸ਼ਲ ਨੈਟਵਰਕਿੰਗ ਸਾਈਟਸ ਦਾ ਜ਼ਮਾਨਾ ਹੈ। ਬੱਚੇ ਅੱਜ ਕੱਲ੍ਹ ਕਿਤਾਬਾਂ ਘੱਟ ਪੜ੍ਹਦੇ ਨੇ, ਮੋਬਾਈਲਸ 'ਤੇ ਸਾਰਾ ਕੁਛ ਦੇਖਦੇ ਹਨ। ਬਟ ਇੰਨਾ ਵੀ ਨਹੀਂ ਹੋਣਾ ਚਾਹੀਦਾ ਕਿ ਸਾਰਾ ਕੁਛ ਮੋਬਾਇਲ ਹੀ ਹੋਵੇ। ਬੱਚਿਆਂ ਨੇ ਅੱਜ ਕੱਲ੍ਹ ਮੋਬਾਇਲ ਨੂੰ ਆਧਾਰ ਬਣਾ ਲਿਆ ਹੈ। ਮਾਂ ਬਾਪ ਨੂੰ ਹਾਲਾਂਕਿ ਇੰਨੀ ਜਾਣਕਾਰੀ ਨਹੀਂ ਹੁੰਦੀ ਹੈਗੀ, ਕਿਉਂਕਿ ਉਹਨਾਂ ਨੇ ਤਾਂ ਆਪਣੇ ਰੁਝੇਵਿਆਂ 'ਚ ਬਿਜ਼ੀ ਆ, ਕੰਮ ਕਾਰ ਕਰਨਾ ਹੈ। ਬੱਚਿਆਂ ਨੂੰ ਤਾਂ ਮੈਕਸਿਮਮ ਮੋਬਾਇਲ 'ਚ ਹੀ ਬੱਚੇ ਤਾਂ ਘੁੰਮਦੇ ਰਹਿੰਦੇ ਹਨ। ਜਦੋਂ 9ਵੀਂ 10ਵੀਂ 'ਚ ਬੱਚਾ ਹੁੰਦਾ ਹੈ ਤਾਂ ਮਾਂ ਬਾਪ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਬੱਚੇ ਨੂੰ ਤੇ ਪਰਛਾਵੇਂ ਦੀ ਤਰ੍ਹਾਂ ਉਹਦੇ ਨਾਲ ਰਹਿਣ।
ਜਦੋਂ ਬੱਚਾ ਬਾਹਰ ਜਾਂਦਾ ਹੈ, ਉਹਦੀ ਸੰਗਤ ਕਿਹੋ ਜਿਹੀ ਹੈ, ਕਹੇ ਜਿਹੇ ਲੋਕਾਂ ਨਾਲ ਉਹ ਵਿਚਰ ਰਿਹਾ ਹੈ, ਕਹੇ ਜਿਹੇ ਉਹਦੇ ਦੋਸਤ ਨੇ, ਉਹਨਾਂ ਦੇ ਜਿਹੜੇ ਦੋਸਤ ਨੇ ਉਹਦੇ ਪੇਰੈਂਟਸ ਕੀ ਕਰਦੇ ਹਨ। ਮਾਂ-ਬਾਪ ਨੂੰ ਨਾ ਇਹ ਚੀਜ਼ ਬੜੇ ਸੋਚ ਸਮਝ ਕੇ ਦੇਖਣੀ ਚਾਹੀਦੀ ਹੈ ਕਿ ਸਾਡੇ ਬੱਚਾ ਕਿਹਨਾਂ ਨਾਲ ਉੱਠਦਾ ਬੈਠਦਾ ਹੈ। ਅਗਰ ਸਾਡੇ ਬੱਚੇ ਦੀ ਕੰਪਨੀ ਵਧੀਆ ਹੈ ਤਾਂ ਆਟੋਮੈਟਿਕਲੀ ਉਹਨਾਂ ਨੂੰ ਕੋਈ ਫਿਰ ਫਿਕਰ ਨਹੀਂ ਰਹੇਗਾ। ਅਗਰ ਬੱਚਾ ਹੁਣ ਘਰ ਤੋਂ ਨਿਕਲ ਰਿਹਾ ਹੈ ਵੀ ਮੈਂ ਸਕੂਲ ਜਾ ਰਿਹਾ, ਬੱਚੇ ਅੱਜ ਕੱਲ੍ਹ ਤਾਂ ਟੂ ਵੀਲਰਸ 'ਤੇ ਹੀ ਚਲੇ ਜਾਂਦੇ ਨੇ, ਜਿੱਦਾਂ 11ਵੀਂ 12ਵੀਂ ਦੇ ਹੋ ਗਏ, ਲਰਨਿੰਗ ਲਾਇਸੈਂਸ ਬਣਾ ਕੇ।
ਹਾਂ ਬਿਲਕੁਲ।
ਹੁਣ ਕੀ ਪਤਾ ਉਹ ਸਕੂਲ ਪਹੁੰਚ ਵੀ ਨਹੀਂ ਰਿਹਾ ਹੈ, ਬੰਕ ਲਗਾ ਕੇ ਕਿੱਥੇ ਬੈਠਿਆ ਹੈ ਉਹ। ਬੱਚੇ ਅੱਜ ਕੱਲ੍ਹ ਇਹੀ ਕਰਦੇ ਆ।
ਹਾਂ
ਅੱਜ ਕੱਲ੍ਹ ਟਰੈਂਡ ਇੱਕ ਡੰਮੀ ਐਡਮਿਸ਼ਨ ਦਾ ਵੀ ਚੱਲਿਆ ਹੋਇਆ, ਬੱਚੇ ਸਕੂਲਸ ਹੀ ਨਹੀਂ ਜਾਂਦੇ ਹੈਗੇ।
ਹਾਂ।
ਤਾਂ ਉਹ ਕਿਤੇ ਨਾ ਕਿਤੇ ਫਿਰ ਨਾ ਕੋਈ ਅਜਿਹਾ ਬੱਚਾ ਉਹਨਾਂ ਦੀ ਮਾੜੀ ਸੰਗਤ ਦਾ ਉਹ ਸ਼ਿਕਾਰ ਹੋ ਜਾਂਦਾ ਹੈ, ਉਹ ਫਿਰ ਉੱਥੇ ਉਹ ਇਹੀ ਜਿਹੀ ਡਰੱਗ ਵਗੈਰਾ ਲੈਣੀ ਸ਼ੁਰੂ ਕਰ ਦਿੰਦਾ। ਜਦੋਂ ਸਿਚੁਏਸ਼ਨ ਆਊਟ ਆਫ ਕੰਟਰੋਲ ਹੋ ਜਾਂਦੀ ਹੈ, ਜਦੋਂ ਉਹਨਾਂ ਨੂੰ ਲੱਗਦਾ ਕਿ ਸਾਡੇ ਕੋਲ ਸੋਰਸ ਕਿੱਥੋਂ ਆਉਣਗੇ, ਤਾਂ ਬੱਚਾ ਫਿਰ ਗਲਤ ਕਦਮ ਵੀ ਚੁੱਕਦਾ। ਉਹ ਫਿਰ ਮਾਂ-ਬਾਪ ਨੂੰ ਪਛਤਾਵਾ ਹੋ ਜਾਂਦਾ ਕਿਉਂਕਿ ਉਹਨਾਂ ਨੇ ਆਪਣੇ ਕੰਮ ਕਾਰ ਕੀਤੇ ਪਰ ਬੱਚੇ 'ਤੇ ਧਿਆਨ ਨਹੀਂ ਦਿੱਤਾ ਉਹਨਾਂ ਨੇ।
ਪਰ ਇੱਕ ਬਸ ਗੱਲ ਇਹ ਵੀ ਨਾ ਚੱਲਦੀ ਹੈ, ਕਹਿੰਦੇ ਕਿ ਵੀ ਮਾਂ ਪਿਓ ਇਹ ਗੱਲ ਕਹਿ ਕੇ ਵੀ ਨਾ ਖਹਿੜਾ ਛਡਾਉਂਦੇ ਹੀ ਨੇ ਕਿ ਵੀ ਅਸੀਂ ਮਾਂ ਪਿਓ ਕਿਹੜਾ ਨਾਲ ਰਹਿ ਸਕਦਾ ਬੱਚੇ ਦੇ ਸਾਰਾ ਦਿਨ।
ਚਲੋ ਸਰ, ਨਾਲ ਤਾਂ ਨਹੀਂ ਰਹਿ ਸਕਦਾ ਹੈਗਾ, ਉਹਦੀ ਐਕਟੀਵਿਟੀਜ਼ ਨੂੰ ਤਾਂ ਨੋਟ ਕਰ ਸਕਦਾ ਨਾ। ਘਰ ਹੁਣ ਬੱਚਾ ਹੈ, ਚਲੋ ਸਕੂਲ 'ਚ ਜਾਂ ਬਾਹਰ 8-10 ਘੰਟੇ ਰਹਿ ਲੇਗਾ, ਠੀਕ ਹੈ, ਬਾਕੀ 12-13 ਘੰਟੇ ਤੱਕ ਸਰ ਘਰੇ ਰਹੇਗਾ ਬੱਚਾ, ਠੀਕ ਹੈ।
ਹੂੰ
ਘਰੇ ਉਹਦਾ ਕਿਹੋ ਜਿਹਾ ਉਹਦਾ ਵਤੀਰਾ ਹੈ, ਸਭ ਤੋਂ ਪਹਿਲਾਂ ਵਤੀਰੇ ਤੋਂ ਪਤਾ ਲੱਗਦਾ, ਉਹਦਾ ਵੇ ਆਫ ਟਾਕਿੰਗ ਕਿਹੋ ਜਿਹਾ, ਉਹਦਾ ਵਿਹਾਰ ਕਿਹੋ ਜਿਹਾ ਹੈ।
ਹੂੰ
ਇਹ ਬਹੁਤ ਚੀਜ਼ ਮੈਟਰ ਕਰਦੀ ਹੈ ਬੱਚੇ ਦੀ ਕਿ ਉਹਦਾ ਵਤੀਰਾ, ਵਿਹਾਰ ਵੱਡਿਆਂ ਨਾਲ ਕਿਹੋ ਜਿਹਾ ਹੈ। ਅਗਰ ਉਹ ਰੁੱਖਾ ਬੋਲ ਰਿਹਾ ਹੈ, ਕਈ ਵਾਰ ਕਿਆ ਹੁੰਦਾ, ਘਰ ਤੋਂ ਹੀ ਬੱਚਾ ਬਹੁਤ ਕੁਝ ਸਿੱਖਦਾ। ਆਪਾਂ ਕਹਿੰਦੇ ਨਾ ਕਿ ਬੱਚਾ ਹਮੇਸ਼ਾ ਜਾਂ ਕੋਈ ਵੀ ਬੰਦਾ ਉਹ ਆਪਣੇ ਕੋਈ ਕੰਮ ਦੀ ਚੰਗੇ ਦੀ ਸ਼ੁਰੂਆਤ ਆਪਣੇ ਘਰ ਤੋਂ ਹੁੰਦੀ ਹੈ। ਹੁਣ ਜੇ ਮਾਂ ਪਿਓ ਦਾ ਵਤੀਰਾ ਨੈਗੇਟਿਵ ਹੈ ਤਾਂ ਆਟੋਮੈਟਿਕਲੀ ਉਹਦਾ ਅਸਰ ਬੱਚਿਆਂ 'ਤੇ ਪਏਗਾ।
ਹੂੰ
ਅਗਰ ਬੱਚਿਆਂ ਦੇ ਉੱਪਰ ਅਸਰ ਪਏਗਾ ਤਾਂ ਆਟੋਮੈਟਿਕਲੀ ਉਹਦਾ ਬਾਹਰ ਵੀ ਇਹੋ ਜਿਹਾ ਵੇ ਆਫ ਉਹਦਾ ਜਿਹੜਾ ਟਾਕਿੰਗ ਹੈ ਜਾਂ ਵੇ ਆਫ ਬਿਹੇਵੀਅਰ ਉਹ ਵੀ ਰਿਊਡ ਹੋਏਗਾ।
ਹੂੰ
ਅਗਰ ਬੱਚਾ ਘਰ 'ਚ ਤੁਹਾਨੂੰ ਨੈਗੇਟਿਵ ਲੱਗ ਰਿਹਾ ਕਿ ਨੈਗੇਟਿਵ ਹੈ, ਤਾਂ ਉਹਦੇ 'ਤੇ ਦੇਖ ਰੇਖ ਰੱਖੋ ਉਹਦੇ 'ਤੇ ਵੀ ਇਹ ਬਾਹਰ ਕਿਹਦੇ ਨਾਲ ਮਿਲ ਰਿਹਾ ਹੈ। ਅਗਰ ਕੋਈ ਇਹੋ ਜਿਹੇ ਤੁਹਾਨੂੰ ਲੱਗਦਾ ਹੈ ਕਿ ਇਹ ਕੋਈ ਨਸ਼ੇ 'ਚ ਪੈ ਰਿਹਾ ਹੈ ਜਾਂ ਕੋਈ ਇਹੋ ਜਿਹੇ ਬੰਦਿਆਂ ਦੀ ਕੰਪਨੀ ਕਰ ਰਿਹਾ ਜਿਹੜੇ ਇਹਦਾ ਫਿਊਚਰ ਸਪੋਇਲ ਕਰ ਰਹੇ ਨੇ, ਨਸ਼ਟ ਕਰ ਰਹੇ ਨੇ, ਤੁਸੀਂ ਆਪਣੇ ਬੱਚੇ ਦੀ ਐਕਟੀਵਿਟੀ ਨੋਟ ਕਰੋ, ਉਹਦਾ ਮੋਬਾਇਲ ਚੈੱਕ ਕਰੋ ਕਿ ਉਹ ਕਿਹਨਾਂ ਬੰਦਿਆਂ ਨੂੰ ਮੈਸੇਜ ਕਰ ਰਿਹਾ ਹੈ, ਕਿਹਨਾਂ 'ਤੇ ਉਹ ਕਰ ਰਿਹਾ ਹੈ।
ਹੂੰ ਹੂੰ
ਹੁਣੀ ਮੈਂ ਤੁਹਾਡੀ ਥੋੜ੍ਹਾ ਜਿਹਾ ਮੈਂ ਉੱਧਰ ਦੂਜੀ ਤਰਫ ਲੈ ਕੇ ਜਾਂਦਾ, ਇੱਕ ਬੱਚੇ ਨੇ ਸੋਸ਼ਲ ਨੈਟਵਰਕਿੰਗ ਸਾਈਟਸ 'ਤੇ ਉਹ ਗੇਮਸ ਡਾਊਨਲੋਡ ਕਰਕੇ ਨਾ, ਮੈਂ ਹੁਣੀ ਪੜ੍ਹ ਰਿਹਾ ਸੀਗਾ ਪਿੱਛੇ 15 ਕੁ ਦਿਨ ਪਹਿਲੇ ਦੀ ਗੱਲ ਹੈ, ਦੀਵਾਲੀ ਦੇ ਆਸ-ਪਾਸ ਦੀ, ਉਹਨੇ ਨਾ ਆਪਣੇ ਮਾਂ-ਬਾਪ ਦੀ ਜਮ੍ਹਾਂ ਪੂੰਜੀ ਉਹ ਰੋੜਤੀ, ਉਹ ਡਾਊਨਲੋਡ ਕਰਕੇ ਗੇਮ, ਅਕਾਊਂਟ ਖਾਲੀ ਕਰਤਾ ਉਹਨਾਂ ਨੇ।
ਹਾਂ।
ਜਦੋਂ ਉਹਨਾਂ ਨੇ ਕਿਤੇ ਕੋਈ ਪ੍ਰੋਪਰਟੀ ਵਗੈਰਾ ਇਨਵੈਸਟ ਕਰਨ ਵਾਸਤੇ ਉਹਨਾਂ ਨੇ ਦੇਖਿਆ ਹੋਣਾ ਵੀ ਅਸੀਂ ਕੋਈ ਬਿਆਨਾ ਵਗੈਰਾ, ਉਹ ਦੇਖਿਆ ਕਿ ਅਕਾਊਂਟ 'ਚ ਤਾਂ ਪੇਮੈਂਟ ਹੀ ਨਹੀਂ ਰਹੀ ਹੈਗੀ।
ਹੂੰ
ਇਸ 'ਚ ਵੀ ਮੈਂ ਕਿਆ ਕਹਿੰਦੇ ਮਾਂ-ਬਾਪ ਨੂੰ ਹੀ ਦੋਸ਼ੀ ਠਹਿਰਾਵਾਂਗਾ, ਕਿਉਂਕਿ ਮਾਂ-ਬਾਪ ਨੇ ਬੱਚੇ ਨੂੰ ਖੁੱਲ੍ਹ ਦੇ ਰੱਖੀ ਹੈ, ਬੱਚੇ ਨੂੰ ਤਾਂ ਪਤਾ ਨਹੀਂ ਹੈਗਾ, ਉਹਨੇ ਤਾਂ ਡਾਊਨਲੋਡ ਕਰਨੀ ਹੈ, ਅਕਾਊਂਟ ਤੋਂ ਪੇਮੈਂਟ ਜਾਣੀ ਹੈ, ਕਿਉਂਕਿ ਅੱਜ ਕੱਲ੍ਹ ਪੇਟੀਐਮ ਵਗੈਰਾ ਸਭ ਕੁਛ ਮੋਬਾਇਲ 'ਚ ਹੀ, ਉੱਥੇ ਤੋਂ ਹੀ OTP ਆਉਣਾ, ਉੱਥੋਂ ਤੋਂ ਹੀ ਉਹਨਾਂ ਨੇ ਡਾਊਨਲੋਡ, ਹਾਂ, ਸਭ ਕੁਛ ਉਹ ਕਰ ਦੇਣਾ, ਕੋਈ ਉਹ ਨਹੀਂ ਉਹ ਕਰਨਾ ਪਏਗਾ।
ਹਾਂ, UPI ਦੇ ਰਾਹੀਂ ਸਾਰਾ ਕੁਝ।
ਉਹ ਫਿਰ ਬੱਚੇ ਨਾ ਕੁਛ ਇਹੋ ਜਿਹੇ ਜਿੱਦਾਂ ਉਹਨਾਂ ਨੂੰ ਬੱਚਿਆਂ ਨੂੰ ਅੱਜ ਕੱਲ੍ਹ ਬੱਚਿਆਂ ਨੂੰ ਪੰਜਵੀਂ ਛੇਵੀਂ ਵਾਲੇ ਬੱਚੇ ਨੂੰ ਹੀ ਪਤਾ ਹੈ ਵੀ ਕਿੰਨਾ ਪੈਸਾ ਹੈਗਾ, ਕਿਆ ਹੈ, ਸਾਡੀ ਪ੍ਰੋਪਰਟੀ ਕਿੰਨੀ ਹੈ। ਬੱਚਿਆਂ ਨੂੰ ਸਭ ਕੁਛ ਪਤਾ ਅੱਜ ਕੱਲ੍ਹ, ਐਡਵਾਂਸ ਹੋ ਚੁੱਕੇ ਆ ਬੱਚੇ ਬਹੁਤ ਜ਼ਿਆਦਾ।
ਹੂੰ
ਤਾਂ ਬੱਚਿਆਂ ਨੂੰ ਲੱਗਦਾ ਹੈ ਕਿ ਸਾਡੇ ਮਾਂ ਬਾਪ ਨੂੰ ਪਤਾ ਹੀ ਨਹੀਂ ਲੱਗੇਗਾ। ਉਹ ਫਿਰ ਬੱਚੇ ਨਾ ਕਈ ਵਾਰ ਨਾ ਇਹੋ ਜਿਹਾ ਕੋਈ ਗਲਤ ਕੰਪਨੀ 'ਚ ਚਲੇ ਜਾਂਦੇ ਹਨ। ਔਰ ਫਿਰ ਉਹਨਾਂ ਦਾ ਵੇ ਆਫ ਟਾਕਿੰਗ, ਜਦ ਉਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਪੈਸੇ ਵੀ ਚਾਹੀਦੇ ਹਨ, ਉਹ ਇਹੋ ਜਿਹਾ ਰੂਡ ਬਿਹੇਵੀਅਰ ਕਰਨਾ ਸ਼ੁਰੂ ਕਰਦੇ। ਉਹ ਪੈਸੇ ਝੂਠ ਬੋਲ ਕੇ ਲੈਂਦੇ ਨੇ ਫਿਰ ਘਰਦਿਆਂ ਨੂੰ, ਕਿਉਂਕਿ ਕਰਨਾ ਤਾਂ ਉਹਨਾਂ ਨੇ ਨਸ਼ਾ ਹੈ। ਫਿਰ ਉਹ ਝੂਠ ਬੋਲ ਕੇ ਮਾਂ ਬਾਪ ਦੇ ਦਿੰਦੇ ਆ ਕਈ ਵਾਰ। ਇਸ 'ਚ ਵੀ ਮਾਂ ਪੁੱਛਣਾ ਚਾਹੀਦਾ।
ਹੂੰ
ਕਈ ਵਾਰ ਕਹਿੰਦੇ ਅਸੀਂ ਕੋਈ ਕਿਤੇ ਪਾਰਟੀ ਕਰਨੀ ਹੈ ਜਾਂ ਕਿਤੇ ਕੋਈ ਜਾਣਾ, ਅਸੀਂ ਟੂਰ 'ਤੇ ਜਾਣਾ, ਬੱਚਿਆਂ ਦਾ ਗਰੁੱਪ ਵਗੈਰਾ ਜਾਂਦਾ, ਮਾਂ ਬਾਪ ਪੈਸੇ ਦੇ ਦਿੰਦੇ ਉਹਨਾਂ ਨੂੰ ਬੱਚੇ 'ਚ। ਹੁਣ ਕੀ ਪਤਾ ਉਹ ਟੂਰ 'ਤੇ ਗਏ ਆ, ਕਿੱਥੇ ਕੰਪਨੀ 'ਚ ਬੈਠੇ ਆ ਗਲਤ।
ਹੂੰ
ਤਾਂ ਮਾਂ ਬਾਪ ਨੂੰ ਨਾ ਪੂਰੀ ਜਦ ਬੱਚੇ ਦਾ ਸਟਾਰਟਿੰਗ ਤੋਂ ਘਰ ਤੋਂ ਪਤਾ ਲੱਗ ਜਾਂਦਾ ਹੈ ਕਿ ਇਹਦਾ ਕਿਹੋ ਜਿਹਾ ਬਿਹੇਵੀਅਰ ਹੋ ਰਿਹਾ ਜਾਂ ਇਹ ਕਿਹੋ ਜਿਹੇ ਬੰਦਿਆਂ ਨਾਲ ਉੱਠਣਾ ਬੈਠਣਾ ਹੋ ਰਿਹਾ, ਤਾਂ ਮਾਂ ਬਾਪ ਨੂੰ ਨਾ ਉਸੇ ਟਾਈਮ ਬੱਚਿਆਂ ਦੀ ਦੇਖ ਰੇਖ ਕਰ ਲੈਣੀ ਚਾਹੀਦੀ ਹੈ।
ਹੂੰ
ਬਾਹਰ ਜਾ ਕੇ ਕੋਚਿੰਗ ਸੈਂਟਰ 'ਚ ਜਾਂਦੇ ਆ, ਉੱਥੇ ਕੀ ਪਤਾ ਸਾਰੇ ਬੱਚੇ ਸਹੀ ਥੋੜ੍ਹੀ ਆਉਂਦੇ ਆ।
ਹਾਂ।
ਉੱਥੇ ਵੀ ਬੱਚਿਆਂ ਦਾ ਵੇ ਆਫ ਟਾਕਿੰਗ ਕਿਹੋ ਜਿਹਾ ਹੈ, ਬੱਚੇ ਕਿਹੜੀ ਕੰਪਨੀ 'ਚ ਜਾ ਰਹੇ ਆ। ਹੁਣ ਬੱਚੇ ਮਾਂ ਬਾਪ ਦੇਖੋ ਸਾਰੇ ਜੋਬਸ ਕਰਦੇ ਨੇ, ਬੱਚੇ ਆਪਣੇ ਆਪ ਆਟੋਮੈਟਿਕਲੀ ਆਉਂਦੇ ਨੇ ਘਰੇ, ਆਪਣੇ ਇੰਸਟੀਚਿਊਟਸ ਘਰ ਤੋਂ ਬਾਈਕ 'ਤੇ ਆ ਰਿਹਾ, ਕੋਈ ਗੱਡੀਆਂ 'ਤੇ ਆ ਰਿਹਾ।
ਹੂੰ
ਹੁਣੀ ਇਹ ਲਰਨਿੰਗ ਲਾਇਸੈਂਸ ਬਣੇ ਹੋਏ ਨੇ, ਆ ਜਾਂਦੇ ਆ ਬੱਚੇ। ਜੇ ਕਲਾਸ 11 ਵਜੇ, ਬੱਚੇ 10 ਵਜੇ ਹੀ ਪਹੁੰਚ ਜਾਂਦੇ ਆ, ਕਈ ਤਾਂ ਇਹੋ ਜਿਹੇ ਆ।
ਤੁਹਾਨੂੰ ਕੀ ਲੱਗਦਾ ਕਿ ਜਿਹੜੇ ਬੱਚੇ ਨੇ ਜਾਂ ਨੌਜਵਾਨ ਨੇ, ਉਹ ਨਸ਼ੇ ਵਾਲੇ ਪਾਸੇ ਨੂੰ ਜਾਣ ਦੇ ਮੁੱਖ ਕਾਰਨ ਕੀ ਸਮਝਦੇ ਹੋ ਤੁਸੀਂ, ਵੀ ਕਿਹੜੀਆਂ ਚੀਜ਼ਾਂ ਉਹਨਾਂ ਨੂੰ ਨਸ਼ੇ ਵਾਲੇ ਪਾਸੇ ਨੂੰ ਲੈ ਜਾਂਦੀਆਂ?
ਇੱਕ ਤਾਂ ਅਗਰ ਦੇਖੋ ਕੋਈ ਇੱਕ ਸਭ ਤੋਂ ਪਹਿਲਾ ਕਾਰਨ ਹੈ ਬੇਰੁਜ਼ਗਾਰੀ।
ਹੂੰ
ਦੇਖੋ, ਬੇਰੁਜ਼ਗਾਰੀ ਬਹੁਤ ਵੱਧ ਚੁੱਕੀ ਆ। ਹੁਣ ਇਹ ਤਾਂ ਹੈ ਨਹੀਂ ਕਿ ਸਰਕਾਰ ਸਭ ਦੀ ਕਾਬਲੀਅਤ ਦੇ ਮੁਤਾਬਕ ਸਭ ਨੂੰ ਰੁਜ਼ਗਾਰ ਦੇ ਸਕੇ।
ਹੂੰ
ਦੇਖੋ, ਰੁਜ਼ਗਾਰ ਤਾਂ ਅਸੀਂ ਆਪ ਆਪਣੇ ਅੰਦਰ ਜਿਹੜੀ ਕਲਾ ਹੈ, ਆਪਣਾ ਹੁਨਰ ਹੈ, ਅਸੀਂ ਉਸ ਹੁਨਰ ਨੂੰ ਤਾਂ ਆਪ ਕੱਢਣਾ ਹੈ।
ਹੂੰ
ਕਿਸੇ ਨੇ ਆ ਕੇ ਨਹੀਂ ਜਾਂ ਤੁਸੀਂ ਨਹੀਂ ਮੈਨੂੰ ਦੱਸ ਸਕਦੇ ਹੈਗੇ।
ਹੂੰ
ਆਪਣੀ ਕਲਾ ਨੂੰ, ਆਪਣੇ ਹੁਨਰ ਨੂੰ ਤੁਸੀਂ ਆਪ ਜਾਗਰੂਕ ਉਹ ਕਰਨਾ, ਆਪਣਾ ਬਾਹਰ ਕੱਢਣਾ ਕਿ ਮੇਰੇ 'ਚ ਇਹ ਹੁਨਰ ਹੈ, ਮੇਰੇ 'ਚ ਇਹ ਕੈਪੇਬਿਲਿਟੀ ਹੈ।
ਹਾਂ।
ਅਸੀਂ ਕਈ ਵਾਰ ਬੱਚਿਆਂ ਨੂੰ ਕਹਿ ਦਿੰਦੇ ਹਾਂ ਕਿ ਤੂੰ ਇੱਕ ਵਿਸ਼ਾ ਚੁਣ ਲਾ, ਉਹ ਵਿਸ਼ਾ ਚੁਣ ਲਾ।
ਹਾਂ।
ਬੱਚੇ ਉਸ ਵਿਸ਼ੇ 'ਚ 10ਵੀਂ ਤੋਂ ਬਾਅਦ ਨਾ ਅਕਸਰ ਸਾਡੇ ਸਾਹਮਣੇ ਕਈ ਇਹੋ ਜਿਹੀ ਐਗਜ਼ਾਮਪਲਸ ਆ ਜਾਂਦੀਆਂ। ਅਸੀਂ ਮਾਂ-ਬਾਪ ਬੱਚਿਆਂ ਨੂੰ ਕਹਿੰਦੇ ਕਿ ਤੂੰ ਫਲਾਣੇ ਦੇ ਬੱਚੇ ਨੇ ਮੈਡੀਕਲ ਲਿੱਤਾ, ਤੂੰ ਵੀ ਮੈਡੀਕਲ ਲੈ ਲਾ।
ਹਾਂ,
ਹਾਲਾਂਕਿ ਬੱਚਾ ਮੈਡੀਕਲ ਕਰਨ ਜੋਗਾ ਹੁੰਦਾ ਨਹੀਂ ਹੈਗਾ।
ਸਮਾਜਿਕ ਪ੍ਰੈਸ਼ਰ ਜਿਹੜਾ।
ਸਮਾਜਿਕ ਪ੍ਰੈਸ਼ਰ, ਕਿਉਂਕਿ ਮਾਂ-ਬਾਪ ਨੂੰ ਇਹ ਹੁੰਦਾ ਕਿ ਮੇਰੀ ਇਨਸਲਟ ਨਾ ਹੋਏ, ਕੱਲ੍ਹ ਨੂੰ ਚਾਰ ਬੰਦਿਆਂ 'ਚ ਉਹ ਕੋਈ ਕਹਿ ਨਾ ਦੇ ਕਿ ਤੇਰੇ ਮੁੰਡੇ ਨੇ ਤਾਂ ਆਰਟ ਲੈ ਰੱਖਿਆ ਜਾਂ ਕਮਰਸ ਲੈ ਰੱਖਿਆ।
ਹਾਂ।
ਅਸੀਂ ਉਹਨੂੰ ਧੱਕੇ 'ਤੇ ਐਡਮਿਸ਼ਨ ਕਰਵਾ ਦਿੰਦੇ ਹਾਂ, ਉਹ ਬੱਚਾ ਉੱਥੇ ਪਰਫੋਰਮ ਕਰ ਨਹੀਂ ਪਾਉਂਦਾ ਹੈਗਾ।
ਹੂੰ
ਉਹ ਪਰਫੋਰਮੈਂਸ ਉਹਦੀ ਜ਼ੀਰੋ ਹੁੰਦੀ ਹੈ, ਟੈਸਟ ਹੁੰਦੇ ਜ਼ੀਰੋ, ਉਹਨੂੰ ਸਮਝ ਨਹੀਂ ਆ ਰਿਹਾ ਕਿਉਂਕਿ ਉਹਦਾ ਜਿਹੜਾ ਇੰਟਰਸਟ ਹੈ ਉਹ ਤਾਂ ਹੈ ਹੀ ਨਹੀਂ ਹੈਗਾ ਉਸ ਫੀਲਡ 'ਚ।
ਉਹ ਫਿਰ ਹੌਲੀ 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 ਉਹ ਡਿਪਰੈਸ਼ਨ 'ਚ ਚਲੇ ਜਾਂਦਾ ਹੈ, ਡਿਪਰੈਸ਼ਨ 'ਚ ਕਰਕੇ ਉਹ ਗਲਤ ਕਦਮ ਚੱਕ ਲੈਂਦਾ ਹੈ।
ਹਾਂ, ਫਿਰ ਉਹਦੇ ਕੋਲ ਦੋ ਰਾਹ ਬਚਦੇ ਆ, ਜਾਂ ਖੁਦਕੁਸ਼ੀ ਜਾਂ ਨਸ਼ਿਆਂ ਵਾਲਾ।
ਨਸ਼ਿਆਂ ਦਾ ਵਜ੍ਹਾ। ਉਹ ਫਿਰ ਆਫਟਰ ਨਸ਼ਾ ਵੀ ਇੱਕ ਤਰ੍ਹਾਂ ਨਾਲ ਖੁਦਕੁਸ਼ੀ ਹੋਇਆ ਫਿਰ।
ਖੁਦਕੁਸ਼ੀ ਆ, ਉਹ ਵੀ ਖੁਦਕੁਸ਼ੀ ਆ।
ਉਹ ਵੀ ਖੁਦਕੁਸ਼ੀ, ਉਹਦੇ ਨਸ਼ੇ ਨਾਲ ਕੋਈ ਉਮਰ ਥੋੜੀ ਵੱਧ ਜਾਣੀ ਹੈ, ਉਹ ਤਾਂ ਅੰਦਰ ਹੀ ਅੰਦਰ ਖਤਮ ਹੋਣਾ, ਉਹ ਤਾਂ ਅੰਦਰ ਹੀ ਅੰਦਰ ਖਤਮ ਹੋਣਾ ਆ।
ਹਾਂ, ਉਹ ਜਿੰਦਾ ਲਾਸ਼ ਫਿਰਦਾ ਹੁੰਦਾ ਹੁਣ।
ਹੁਣੀ ਜਿਹੜਾ ਨੀਟ 'ਚ ਬੱਚਾ ਆਲ ਇੰਡੀਆ 'ਚ ਫਸਟ ਰੈਂਕ ਆਇਆ ਮਹਾਰਾਸ਼ਟਰ ਦਾ, ਦੇਖੋ ਉਹਨੇ ਬੱਚੇ ਨੇ ਸੁਸਾਈਡ ਕੀਤੀ। ਉਹਨੇ ਦੱਸਿਆ ਕਿ ਮੇਰਾ ਤਾਂ ਇਹ ਏਰੀਆ ਇੰਟਰਸਟ ਦਾ ਹੀ ਨਹੀਂ ਸੀਗਾ, ਵੀ ਮੈਨੂੰ ਤਾਂ ਕਰਾਇਆ ਗਿਆ। ਦੇਖੋ, ਆਲ ਇੰਡੀਆ 'ਚ ਫਸਟ ਆਣਾ ਕਿੱਡੀ ਵੱਡੀ ਗੱਲ ਹੈ। ਕੰਪੀਟੀਟਿਵ ਨੂੰ ਕਰੈਕ ਕੀਤਾ ਉਹਨੇ, ਆਪਣਾ ਬੋਰਡ ਐਗਜ਼ਾਮ 'ਚ ਵੀ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਉਹ ਕਹਿੰਦਾ ਕਿ ਮੇਰਾ ਤਾਂ ਇੰਟਰਸਟ ਹੀ ਨਹੀਂ ਸੀਗਾ ਇੱਥੇ ਜਾਣਾ, ਕਹਿੰਦਾ ਮੈਨੂੰ ਤਾਂ ਇਹ ਪੇਰੈਂਟਸ ਕਰਕੇ ਕਰਿਆ। ਦੇਖੋ, ਮੈਂ ਇਸ ਗੱਲ 'ਚ ਵੀ ਪੇਰੈਂਟਸ ਨੂੰ ਜ਼ਿੰਮੇਵਾਰ ਠਹਿਰਾਵਾਂਗਾ ਕਿ ਆਪਣੇ ਬੱਚਿਆਂ ਦੀ ਕਾਉਂਸਲਿੰਗ ਕਰਵਾ ਲੈਣੀ ਚਾਹੀਦੀ ਹੈ ਕਿ ਉਹਨਾਂ ਦਾ ਏਰੀਆ ਆਫ ਇੰਟਰਸਟ ਕਿਹੜਾ ਹੈ, ਜਾਂ ਅੱਗੇ ਜਾ ਕੇ ਉਹਨਾਂ ਨੇ ਵਕਾਲਤ ਕਰਨੀ ਹੈ, ਲਾਅ ਕਰਨਾ ਹੈ, ਜਾਂ ਉਹਨਾਂ ਨੇ ਕੋਈ ਹੋਰ ਫੀਲਡ 'ਚ ਜਾਣਾ। ਅੱਜ ਕੱਲ੍ਹ ਤਾਂ ਵਿਕਲਪ ਬਹੁਤ ਹੈ, ਸਬਸਟੀਟਿਊਟ ਬੜੇ ਹੈ। ਜ਼ਰੂਰੀ ਥੋੜ੍ਹੀ ਹੈ ਕਿ ਤੁਸੀਂ ਨਾਨ ਮੈਡੀਕਲ ਮੈਡੀਕਲ ਨਾਲ ਬਹੁਤ ਉੱਚੀ ਸਾਇੰਟਿਸਟ ਬਣ ਜਾਓਗੇ ਜਾਂ ਚੰਦ ਤੱਕ ਪਹੁੰਚ ਜਾਓਗੇ। ਜਿੰਨੇ IAS IPS ਅਫਸਰ ਬਣਦੇ ਨੇ, ਉਹ IAS, ਉਹ ਆਰਟਸ ਬੈਕਗਰਾਉਂਡ ਤੋਂ ਵੀ ਤਾਂ ਹੁੰਦੇ ਨੇ।
ਹਾਂ, ਸਰਕਾਰੀ ਸਕੂਲਾਂ ਵਾਲੇ ਵੀ ਹੁੰਦੇ ਆ।
ਬਿਲਕੁਲ ਹੁੰਦੇ ਨੇ, ਆਰਟਸ ਬੈਕਗਰਾਉਂਡ ਤੋਂ ਵੀ ਹੁੰਦੇ ਆ। ਪੰਜਾਬੀ 'ਚ ਉਹ ਕਰਕੇ ਕਈ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਨੇ, IAS DC ਬੈਠੇ ਨੇ, ਜਿਨ੍ਹਾਂ ਨੇ ਪੰਜਾਬੀ 'ਚ ਵੀ ਪ੍ਰੀਖਿਆਵਾਂ ਪਾਸ ਕੀਤੀਆਂ ਨੇ। ਦੇਖੋ, ਨਾਨ ਮੈਡੀਕਲ ਮੈਡੀਕਲ ਇਹ ਇੱਕ ਤੁਹਾਡਾ ਇੰਟਰਸਟ ਹੈ, ਅੱਗੇ ਤੁਸੀਂ ਕੰਪੀਟੀਟਿਵ ਕਰੈਕ ਕਰਨਾ, ਉਹ ਅੱਗੇ ਕਿਸੇ ਨੇ ਨਹੀਂ ਦੇਖਣਾ ਹੈਗਾ ਜਦ ਤੁਸੀਂ ਕੰਪੀਟੀਸ਼ਨ 'ਚ ਬੈਠੋਗੇ UPSC ਦੇ ਜਾਂ ਸਟੇਟ ਸਿਵਲ ਸਰਵਿਸਿਜ਼ ਦੇ ਕਿ ਤੁਸੀਂ ਕਿਹੜਾ ਬੈਕਗਰਾਉਂਡ। ਉੱਥੇ ਤਾਂ ਬਸ ਇੱਕ ਡਿਗਰੀ ਚਾਹੀਦੀ ਕਿ ਤੁਸੀਂ ਗ੍ਰੈਜੂਏਟ ਹੋਣੇ ਚਾਹੀਦੇ ਆ। ਇਸ ਕਰਕੇ ਮੈਂ ਇੱਥੇ ਮਾਂ-ਬਾਪ ਨੂੰ ਇੱਕ ਤੁਹਾਡੇ ਚੈਨਲ ਦੇ ਰਾਹੀਂ, ਮਾਧਿਅਮ ਰਾਹੀਂ ਮੈਂ ਉਹਨਾਂ ਨੂੰ ਸੁਜੈਸ਼ਨ ਦੇਣੀ ਚਾਹਾਂਗਾ ਕਿ ਜਦੋਂ ਵੀ ਤੁਹਾਡਾ ਬੱਚਾ 10ਵੀਂ ਕਰਦਾ ਹੈ, ਉਹ 'ਤੇ ਪ੍ਰੈਸ਼ਰ ਬਿਲਕੁਲ ਨਾ ਪਾਓ ਕਿ ਤੂੰ ਇਸ ਫੀਲਡ 'ਚ ਜਾ। ਜਿਹੋ ਜਿਹਾ ਉਹਦਾ ਇੰਟਰਸਟ ਹੈ। ਹਾਂ, ਤੁਸੀਂ ਆਪਣੀ ਸਲਾਹ ਦੇ ਸਕਦੇ ਹੋ, ਕਰਨਾ ਤਾਂ ਤੁਹਾਡੇ ਬੱਚੇ ਨੇ ਹੈ। ਤੁਸੀਂ ਪੈਸਾ ਖਰਚ ਕਰ ਸਕਦੇ ਹੋ, ਉਹਨੂੰ ਡਿਫਰੈਂਟ ਕੋਚਿੰਗ ਸੈਂਟਰਸ 'ਚ ਭੇਜ ਸਕਦੇ ਹੋ, ਬਟ ਜੋ ਇੰਟਰਸਟ ਹੈ ਉਹ ਤੁਹਾਡੇ ਬੱਚੇ ਦਾ ਹੈ।
ਹੁਣ ਜਿਵੇਂ ਤੁਸੀਂ ਉਹ ਜ਼ਿਕਰ ਕਰ ਰਹੇ ਸੀ ਕਿ ਉਹਨੇ ਫਸਟ ਰੈਂਕ ਲਿਆ, ਭਾਵੇਂ ਉਹਦਾ ਇੰਟਰਸਟ ਦਾ ਏਰੀਆ ਨਹੀਂ ਸੀ, ਜੇ ਉਸ ਦੇ ਵਿੱਚ ਉਹ ਬੱਚਾ ਫਸਟ ਰੈਂਕ ਲੈ ਸਕਦਾ, ਜੇ ਉਹਦਾ ਇੰਟਰਸਟ ਨਾ ਹੁੰਦਾ ਉੱਥੇ ਕੀ ਕਰਦਾ ਉਹ?
ਹਾਂਜੀ, ਬਿਲਕੁਲ, ਬਿਲਕੁਲ। ਹੁਣ ਦੇਖੋ, ਅਗਰ ਦੇਖੋ ਐਡੇ ਵੱਡੇ ਕੰਪੀਟੀਟਿਵ ਨੂੰ ਕਰੈਕ ਕਰਨਾ, ਉਹਨੇ ਉਹ ਹੋਰ ਫੀਲਡ 'ਚ ਵੀ ਇਹ ਤੋਂ ਸ਼ੋਅ ਕਰਦਾ ਕਿ ਉਹ ਹੋਰ ਫੀਲਡ 'ਚ ਵੀ ਐਕਸਪਰਟ ਹੋ ਜਾਂਦਾ।
ਹੂੰ
ਐਕਸਪਰਟ ਹੋਣਾ ਜਿੱਥੇ ਅਗਰ ਕੀ ਪਤਾ ਉਹਨੇ ਉਸ ਦੂਜੇ ਫੀਲਡ 'ਚ ਜਿਹੜਾ ਉਹਦਾ ਇੰਟਰਸਟ ਸੀ ਉੱਥੇ ਜਾ ਕੇ ਕੀ ਕਰਨਾ ਹੋਵੇ, ਕਿ ਕਿੱਡਾ ਵੱਡਾ ਸਾਇੰਟਿਸਟ ਬਣਨਾ ਹੋਵੇ ਜਾਂ ਕਿੱਥੇ ਜਾਣਾ ਹੋਵੇ, ਹੋਰ ਉਹ ਕਰਨਾ ਹੋਵੇ।
ਹੂੰ ਬਿਲਕੁਲ।
ਇਸ ਕਰਕੇ ਮੈਂ ਇਸ ਗੱਲ 'ਚ ਮਾਂ-ਬਾਪ ਨੂੰ ਇਹੀ ਸਲਾਹ ਦੇਵਾਂਗਾ ਕਿ ਬੱਚੇ ਨੂੰ ਨਾ ਤੁਸੀਂ ਠੀਕ ਹੈ 10ਵੀਂ ਤੱਕ ਥੋੜ੍ਹੀ ਸਟ੍ਰਿਕਟਨੈਸ ਵਰਤੋ, ਬੱਚੇ ਦੇ ਉੱਪਰ ਕੇਅਰ ਕਰੋ ਕਿ ਕਿੱਥੇ ਜਾ ਰਿਹਾ, ਕੀ ਕਰ ਰਿਹਾ, ਬਟ ਉਹਦੇ ਮਨ ਦੀ ਵੀ ਲੈ ਲੈਣੀ ਚਾਹੀਦੀ ਹੈ ਕਿ ਬੇਟਾ ਤੇਰਾ ਇੰਟਰਸਟ ਕੀ ਹੈ, ਅੱਗੇ ਪੜ੍ਹਾਈ ਤਾਂ ਉਸਨੇ ਕਰਨੀ ਹੈ।
ਹੂੰ
ਦੂਜਾ ਮੈਂ ਇਹ ਕਹਿਣਾ ਚਾਹਾਂਗਾ ਕਿ ਅੱਜ ਕੱਲ੍ਹ ਜਿਹੜੇ ਮਾਂ-ਬਾਪ ਨੇ ਉਹਨਾਂ ਨੂੰ ਇਹ ਵੀ ਡਰ ਹੈ ਕਿ ਜੇ ਸਾਡਾ ਬੱਚਾ ਇੱਥੇ ਰਹਿ ਗਿਆ ਕਿਤੇ ਉਹ ਨਸ਼ਿਆਂ 'ਚ ਨਾ ਫਸ ਜੇ। ਹੁਣ ਸਾਡੇ ਕੋਲ ਕਈ ਇਹੋ ਜਿਹੀ ਖਬਰਾਂ ਆਈਆਂ ਜਿੱਦਾਂ 18 ਸਾਲ ਦਾ ਬੱਚਾ, 22 ਸਾਲ ਦਾ ਬੱਚਾ ਫਿਰਨੀਆਂ 'ਚ ਸੁੰਨਮ ਥਾਵਾਂ 'ਤੇ ਟੀਕੇ ਨਾਲ ਮਰਿਆ ਹੋਇਆ ਮਿਲਿਆ।
ਹਾਂ, ਨਸ 'ਚ ਪਿਆ, ਟੀਕਾ ਰਹਿ ਜਾਂਦਾ।
ਨਸ 'ਚ ਪਿਆ ਸੀਗਾ ਉਹਦੇ ਟੀਕੇ। ਇਹ ਪਿੱਛੇ ਜੇ ਮੈਂ ਹੁਣੀ ਤਕਰੀਬਨ ਇਹ 15-20 ਦਿਨ ਦਾ ਕੋਈ ਵੀ ਅਖਬਾਰ ਫੜ ਲਓ, ਉਹਦੇ 'ਚ 2 ਜਾਂ 3 ਖਬਰਾਂ ਨਸ਼ਿਆਂ ਦੀਆਂ ਆਉਂਦੀਆਂ ਵੀ ਚਿੱਟੇ ਨਾਲ ਮੁੰਡੇ ਤਾਂ ਕਰਦੇ ਸੀ, ਕੁੜੀਆਂ ਵੀ ਕਰ ਰਹੀਆਂ ਨੇ ਚਿੱਟੇ ਦੀ।
ਹਾਂ।
ਆ ਹੁਣੀ ਮਾਨਸਾ 'ਚ ਕੇਸ ਹੋਇਆ, 1,80,000 ਤੋਂ ਉਹਨੇ, ਉਹ ਐਥਲੀਟ ਸੀਗੀ ਕੋਈ, ਸਪੋਰਟਸ ਕੋਟੇ ਤੋਂ ਸੀਗੀ, ਮੈਡਲ ਵੀ ਮਿਲੇ ਹੋਏ ਉਹਨੇ, ਉਹਨੇ 1,80,000 ਦਾ ਬੱਚਾ ਵੇਚਤਾ ਜਦ ਉਹਦੇ ਕੋਲ ਕੋਈ ਸਬਸਟੀਟਿਊਟ ਨਹੀਂ ਰਿਹਾ।
ਹਾਂ, ਪਿਛਲੇ ਦਿਨਾਂ 'ਚ ਬਹੁਤ ਵਾਇਰਲ ਹੋਈ ਇਹ ਖਬਰ।
ਹਾਂ, ਜਦ ਉਹਦੇ ਕੋਲ ਕੋਈ ਸਬਸਟੀਟਿਊਟ ਹੀ ਨਹੀਂ ਰਿਹਾ ਹੈਗਾ, ਉਹਨੇ ਉਹ ਬੱਚਾ ਵੇਚਤਾ। ਹਾਲਾਂ ਉਹਦਾ ਘਰ ਵਾਲਾ ਵੀ ਇਹੀ ਨਸ਼ੇ 'ਚ ਹੈ, ਘਰ ਦਾ ਸਮਾਨ ਤੱਕ ਵੇਚਤਾ।
ਹੂੰ
ਹਾਂ, ਆਖਿਰ ਇੱਕ ਬੱਚਾ ਦੇਖੋ ਉਹ ਫਿਰ ਉਹ ਜਦੋਂ ਵਾਇਰਲ ਹੋਈ, ਫਿਰ ਉਹਨੇ ਆਪਣੀ ਸਾਰੀ ਦੱਸੀ ਕਿ ਅਸੀਂ ਕਿੱਦਾਂ ਨਸ਼ਾ 'ਚ ਫਸ ਗਏ। ਇਹ ਦੇਖੋ, ਤੁਹਾਡਾ ਬੱਚਾ ਬੁਰੀ ਸੰਗਤ 'ਚ ਪੈ ਗਿਆ, ਨਸ਼ਾ ਛੁਡਾਊ ਕੇਂਦਰ 'ਚ ਲੈ ਕੇ ਜਾਓ ਉਹਨੂੰ, ਕਾਉਂਸਲਿੰਗ ਕਰਵਾਓ, ਮੈਡੀਸਨਸ ਹੈਗੀਆਂ ਨੇ, ਉਹਨੂੰ ਗਾਈਡ ਕਰੋ।
ਹੂੰ ਹੂੰ
ਇਹ ਮਾਰ ਕੁੱਟ ਕੇ ਥੋੜ੍ਹੀ ਉਹਨੇ ਰੁਕ ਜਾਣਾ ਹੈ। ਜਦੋਂ ਕੋਈ ਨਸ਼ੇ 'ਚ ਪੈ ਜਾਂਦਾ ਹੈ, ਉਹਦੇ ਨਾਲ ਨਾ ਬੜਾ ਦੋਸਤ ਵਾਲਾ ਵਤੀਰਾ ਵਰਤੋ ਉਹਦੇ ਨਾਲ।
ਹੂੰ
ਪੇਰੈਂਟਸ ਨੂੰ ਅਗਰ ਕਿਸੇ ਦਾ ਬੱਚਾ ਪੈ ਰਿਹਾ, ਉਹਦੀ ਗੱਲ ਸੁਣੋ ਵੀ ਇਹ ਕਿੱਥੇ ਜਾ ਰਿਹਾ ਸੀਗਾ, ਕੀ ਕਰ ਰਿਹਾ ਸੀਗਾ। ਉਹਦੇ ਨਾਲ ਵਤੀਰਾ ਇਹੋ ਜਿਹਾ ਰੱਖੋ ਕਿ ਉਹ ਤੁਹਾਨੂੰ ਸਾਰੇ ਆਪਣੇ ਅੰਦਰ ਦੀ ਗੱਲ ਦੱਸੇ। ਉਹ
ਹਾਂ, ਜੇ ਉਹਨੂੰ ਡਰਾਉਂਗੇ, ਪੁਸ਼ ਮਤਲਬ ਦੱਬਾਉਂਗੇ ਤਾਂ ਉਹ ਚੀਜ਼ਾਂ ਤਾਂ ਫਿਰ ਉਹਨੇ ਤੁਹਾਡੇ ਨਾਲ ਕੋਆਪਰੇਟ ਹੀ ਨਹੀਂ ਕਰਨਾ ਉਹਨੇ।
ਕੋਆਪਰੇਟ ਨਹੀਂ ਕਰਨਾ ਹੈਗਾ ਸਰ ਉਹਨੂੰ ਇਹ ਹੋਏਗਾ ਇੱਕ ਤਾਂ ਮੈਂ ਪਹਿਲਾਂ ਹੀ ਇਹ ਪ੍ਰੋਬਲਮ 'ਚ ਹੈ, ਉਹ ਵੀ ਠੀਕ ਹੋਣਾ ਚਾਹੁੰਦਾ ਹੈ।
ਹੂੰ
ਹੁਣ ਅੱਗੇ ਉਹ ਪੇਰੈਂਟਸ ਨੂੰ ਜਾਂ ਕੋਈ ਵੀ ਆ ਕੇ ਦੋਸਤ ਮਿੱਤਰ ਰਿਸ਼ਤੇਦਾਰ ਉਹਨੂੰ ਅੱਗੇ ਡਰਾਏਗਾ, ਉਹਨੇ ਹੋਰ ਡਰ ਜਾਣਾ।
ਹੂੰ ਅਸਲ 'ਚ ਮੇਰੇ ਖਿਆਲ 'ਚ ਸਾਡੇ ਸਮਾਜ ਦੇ ਵਿੱਚ ਇਹ ਵੀ ਚੀਜ਼ ਇੱਕ ਸੰਜੀਵ ਜੀ ਹੈਗੀ ਆ ਵੀ ਜਿਹੜਾ ਕੋਈ ਬੰਦਾ ਨਸ਼ੇ 'ਤੇ ਲੱਗ ਗਿਆ ਨਾ, ਲੋਕ ਇਹ ਗੱਲ ਵੀ ਨਹੀਂ ਸਮਝ ਰਹੇ ਕਿ ਉਹ ਪੀੜਤ ਆ, ਉਹ ਬਿਮਾਰ ਆ, ਤੇ ਸਾਡੇ ਉਹਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ, ਉਹਨੂੰ ਸਮਾਜਿਕ ਤੌਰ 'ਤੇ ਭੰਡਿਆ ਜਾ ਰਿਹਾ, ਤੇ ਉਹਦੀ ਮਦਦ ਕਰਨ ਦੀ ਬਜਾਏ, ਉਸ ਦਲਦਲ 'ਚੋਂ ਕੱਢਣ ਦੀ ਬਜਾਏ ਉਹਨੂੰ ਮਤਲਬ ਲੋਕਾਂ ਦੇ ਵਿੱਚ ਭੰਡੀ ਪ੍ਰਚਾਰ ਬਹੁਤ ਵੱਡੇ ਪੱਧਰ 'ਤੇ ਆ, ਤੇ ਮਾਂ ਪਿਓ ਵੀ ਉਸ ਚੀਜ਼ ਦਾ ਸ਼ਿਕਾਰ ਹੋ ਜਾਂਦੇ ਆ ਮੁੜ ਕੇ, ਉਹ ਵੀ ਸਮਝਦੇ ਨਹੀਂ ਕਿ ਵੀ ਸਾਡਾ ਬੱਚਾ ਬਿਮਾਰ ਆ, ਸਾਨੂੰ ਇਹਨੂੰ ਦਵਾਈ ਦਵਾਉਣੀ ਚਾਹੀਦੀ ਆ, ਸਾਨੂੰ ਇਹ 'ਚੋਂ ਕੱਢਣ ਲਈ ਉਹਨਾਂ ਦੀ ਮਦਦ ਕਰਨੀ ਚਾਹੀਦੀ।
ਹਾਂ ਹਾਂ, ਬਿਲਕੁਲ ਬਿਲਕੁਲ ਸਰ। ਅੱਜ ਕੱਲ੍ਹ ਨਾ ਅਸੀਂ ਕਿਆ ਕਰਦੇ ਹਾਂ ਨਾ, ਲੋਕਾਂ ਦੀ ਜ਼ਿਆਦਾ ਸੁਣਦੇ ਹਾਂ। ਅੱਜ ਕੱਲ੍ਹ ਇਹ ਸਾਨੂੰ ਇਹ ਹੁੰਦਾ ਕਿ ਸਾਡੇ ਘਰ ਤੋਂ ਬਾਹਰ ਪਤਾ ਨਾ ਲੱਗ ਜੇ, ਜੇ ਪਤਾ ਲੱਗ ਗਿਆ ਸਾਡਾ ਸਮਾਜ 'ਚ ਕਿਆ ਰੁਤਬਾ ਹੋਏਗਾ, ਅਗਲਾ ਸੋਚੇਗਾ ਕਿ ਇਹਨਾਂ ਦਾ ਤਾਂ ਬੱਚਾ ਇੱਦਾਂ ਕਰਕੇ ਗ੍ਰਸਤ ਹੈ ਨਸ਼ੇ ਦਾ, ਇਹਨਾਂ ਦਾ ਕੀ ਇੰਪੈਕਟ ਪਏਗਾ।
ਹਾਂ ਹਾਂ
ਉਲਟਾ ਸਾਡੇ ਜਿਹੜੇ ਨੈਗੇਟਿਵ ਫੈਕਟਰਸ ਆ ਨਾ, ਪਹਿਲੀ ਗੱਲ ਤਾਂ ਉਹਨਾਂ ਤੋਂ ਨਾ ਗੁਰੇਜ਼ ਕਰਨਾ ਚਾਹੀਦਾ ਹੈ। ਜਿਹੜੇ ਨੈਗੇਟਿਵ ਵਾਲੇ ਲੋਕ ਨਾ, ਉਹਨਾਂ ਨੂੰ ਤਾਂ ਦੂਰ ਹੀ ਕਰ ਦਿਓ, ਚਾਹੇ ਤੁਹਾਡਾ ਕੋਈ ਵੀ ਹੋਵੇ।
ਹੂੰ ਹੂੰ
ਅਗਰ ਤੁਹਾਡੇ ਘਰ 'ਚ ਇਹੋ ਜਿਹੀ ਕੋਈ ਪ੍ਰੋਬਲਮ ਆ ਰਹੀ ਹੈ, ਉਸ ਬੱਚੇ ਨੂੰ ਕਾਉਂਸਲਿੰਗ ਕਰਵਾਓ ਉਹਦੀ, ਉਹ ਦੱਸੇਗਾ, ਉਹਦੇ ਕਾਉਂਸਲਿੰਗ ਢੂੰਡੋ ਉਹਦੇ ਅੰਦਰ ਕੀ ਆ ਇਹ, ਕਿਉਂ ਉਹਨੇ ਇਹੋ ਜਿਹੀ ਦਲਦਲ 'ਚ ਫਸਿਆ ਉਹ। ਫਿਰ ਉਹਨੂੰ ਨਸ਼ਾ ਛੁਡਾਊ ਕੇਂਦਰ 'ਚ ਲੈ ਕੇ ਜਾਓ, ਉੱਥੇ ਉਹ ਗਾਈਡੈਂਸ ਕਰਦੇ ਨੇ, ਹਾਲਾਂਕਿ ਸੈਮੀਨਾਰਸ ਹੁੰਦੇ ਨੇ ਉੱਥੇ, ਉਹਨੂੰ ਗਾਈਡ ਕਰਨਗੇ, ਉਹ ਬੱਚਾ ਡੈਫੀਨੇਟਲੀ ਬਾਹਰ ਆਏਗਾ, ਮੈਡੀਕਲ ਟਰੀਟਮੈਂਟ ਵੀ ਹੋਏਗਾ।
ਹਾਂ
ਉਹਦੇ ਨਾਲ ਇੱਕ ਈਕੋ ਫਰੈਂਡਲੀ ਵਾਲਾ ਟਰੀਟ ਕਰੋ, ਨਾ ਕਿ ਉਹਦੇ ਨਾਲ ਬੜਾ ਸਖਤਾਈ ਦਾ ਪੇਸ਼ ਆਓ।
ਮੈਂ ਨਾ ਨੋਟ ਕੀਤਾ, ਮੇਰਾ ਇੱਕ ਮਿੱਤਰ ਸੀ ਪਿੱਛੇ ਜੇ, ਉਹ ਇਸ ਪਾਸੇ ਚਲਿਆ ਗਿਆ, ਬੜਾ ਵਧੀਆ ਸਪੋਰਟਸਮੈਨ ਸੀ। ਤਾਂ ਅਸੀਂ ਉਹਦਾ ਵੀ ਇੱਕ ਐਨਾਲਿਸਿਸ ਕੀਤਾ ਵੀ ਅਸਲ ਦੇ ਵਿੱਚ ਜਿਹੜਾ ਸਾਡਾ ਸਮਾਜ ਆ, ਫਿਰ ਉਹਦਾ ਬਾਈਕਾਟ ਕਰ ਦਿੰਦਾ।
ਬਿਲਕੁਲ।
ਜਦੋਂ ਬਾਈਕਾਟ ਹੁੰਦਾ ਉਸ ਚੀਜ਼ ਤੋਂ, ਫਿਰ ਉਹਨੂੰ ਲੱਗਣ ਲੱਗ ਜਾਂਦਾ ਕਿ ਮੈਂ ਇਕੱਲਾ ਉਸ ਪਾਸੇ। ਤੇ ਅਸਲ 'ਚ ਸਾਡਾ ਸਮਾਜ ਵੀ ਉਹਨੂੰ ਉਧਰ ਉਹ ਰਾਹ ਨਹੀਂ ਨਾ ਛੱਡਦਾ ਫਿਰ ਆਉਣ ਲਈ, ਫਿਰ ਉਹਨੂੰ ਉਸੇ ਨਿਗਾਹ ਦੇ ਨਾਲ ਦੇਖਿਆ ਜਾਂਦਾ ਬਕਾਇਦਾ। ਹਾਲਾਂਕਿ ਉਹਨੂੰ ਸਮਾਜਿਕ ਜੇ ਕੋਈ ਨਿਕਲਣਾ ਚਾਹੁੰਦਾ, ਉਹਨੂੰ ਫਿਰ ਸਪੇਸ ਵੀ ਦਿਓ ਨਾ ਤੁਸੀਂ ਵਾਪਸ ਆਉਣ
ਬਿਲਕੁਲ ਬਿਲਕੁਲ। ਦੇਖੋ ਸਰ, ਮਿਹਨਤ ਤੁਸੀਂ ਆਪ ਕਰਨੀ ਹੈ, ਰੋਟੀ ਤੁਸੀਂ ਆਪ ਕਮਾਉਣੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੈਗਾ। ਕਿਸੇ ਨੇ ਲੋਕਾਂ ਦਾ ਤਾਂ, ਇਹਨਾਂ ਨੇ ਤਾਂ ਇੱਥੇ ਗੁਰੂਆਂ ਪੀਰਾਂ ਨੂੰ ਨਹੀਂ ਬਖਸ਼ਿਆ ਹੈਗਾ, ਫਿਰ ਤੁਹਾਨੂੰ ਕਿੱਥੋਂ ਬਖਸ਼ ਦੇਣਗੇ ਇਹ? ਅਗਰ ਕੋਈ ਇਹੋ ਜਿਹੀ ਪ੍ਰੋਬਲਮ ਹੁੰਦੀ ਹੈ, ਤੁਸੀਂ ਇਕੋ ਫਰੈਂਡਲੀ ਨਾਲ ਉਹ ਕਰਕੇ ਕਿਸੇ ਦੀ ਪਰਵਾਹ ਹੀ ਨਾ ਕਰੋ। ਜੋ ਬਾਹਰ ਬੋਲ ਰਿਹਾ ਬੋਲਣ ਦਿਓ। ਕਿੰਨੇ ਦਿਨ ਬੋਲਣਗੇ ਕੋਈ? 2 ਦਿਨ ਬੋਲੇਗਾ, 4 ਦਿਨ ਬੋਲੇਗਾ, ਮਹੀਨਾ ਬੋਲੇਗਾ, ਆਫਟਰ ਆਲ ਤਾਂ ਉਹਦਾ ਵੀ ਮੂੰਹ ਬੰਦ ਹੋਏਗਾ। ਔਰ ਇੱਕ ਗੱਲ ਹੋਰ, ਜਿਹੋ ਜਿਹਾ ਅਸੀਂ ਕਿਸੇ ਨਾਲ ਵਤੀਰਾ ਕਰਨਗੇ ਨਾ, ਆਪਾਂ ਕਿਸੇ ਨੂੰ ਉੱਚਾ ਬੋਲਦੇ ਹਾਂ, ਕਿਸੇ ਨੂੰ ਚੱਬ ਕੇ ਗੱਲ ਕਰਦੇ ਹਾਂ, ਤਾਂ ਕਈ ਵਾਰ ਕੋਈ ਟਾਈਮ ਦਾ ਪਤਾ ਨਹੀਂ ਹੁੰਦਾ ਕਿ ਉਹੀ ਗੱਲਾਂ ਕਦੀ ਸਾਡੇ ਤੇ ਵਾਪਸ ਆ ਜਾਣ। ਇਹ ਮੈਂ ਪ੍ਰੈਕਟੀਕਲ ਤਜਰਬਾ ਹੈ ਮੇਰਾ। ਅਗਰ ਆਪਾਂ ਕਿਸੇ ਨੂੰ ਮਾੜਾ ਬੋਲਦੇ ਹਾਂ ਨਾ, ਅਗਰ ਤੁਹਾਨੂੰ ਕੋਈ ਵੀ ਨੈਗੇਟਿਵ ਬੋਲਦਾ ਬੰਦਾ, ਤਾਂ ਕੁਝ ਟਾਈਮ ਬਾਅਦ ਨਾ ਉਹ ਚੀਜ਼ਾਂ ਵਾਪਸ ਉਸੇ ਕੋਲ ਚਲੇ ਜਾਂਦੀਆਂ। ਫਿਰ ਉਹਨੂੰ ਪਤਾ ਲੱਗਦਾ ਕਿ ਮੈਂ ਉਸ ਬੰਦੇ ਨੂੰ ਇਹ ਗੱਲ ਬੋਲੀ ਸੀ, ਜਦੋਂ ਆਪਣੇ ਨਾਲ ਬੀਤਦੀ ਹੈ। ਇਸ ਕਰਕੇ ਨਾ ਦੇਖੋ, ਪ੍ਰੋਬਲਮ ਸਾਰਿਆਂ ਦੀ ਲਾਈਫ 'ਚ ਹੈ ਅੱਜ ਕੱਲ੍ਹ। ਅਗਰ ਕਿਸੇ ਦੇ ਘਰ ਇਹੀ ਜਿਹੀ ਪ੍ਰੋਬਲਮ ਹੋ ਜਾਂਦੀ ਹੈ, ਉਲਟਾ ਉਹਨੂੰ ਨੈਗੇਟਿਵ ਵਾਲਾ ਐਨਵਾਇਰਮੈਂਟ ਕ੍ਰੀਏਟ ਕਰਕੇ ਹੋਰ ਉਹਨੂੰ ਡੀਮੋਰਲਾਈਜ਼ ਨਾ ਕਰੋ ਉਸ ਬੰਦੇ ਨੂੰ। ਉਹਦੇ ਨਾਲ ਈਕੋ ਫਰੈਂਡਲੀ ਟਰੀਟਮੈਂਟ ਕਰਕੇ ਤੁਸੀਂ ਉਸ ਬੰਦੇ ਨੂੰ ਵੀ ਆਮ ਦੀ ਤਰ੍ਹਾਂ ਉਹ ਇੰਨਾ ਤੁਸੀਂ ਉਹਦੇ ਨਾਲ ਘੁਲ ਮਿਲ ਜਾਓ ਕਿ ਉਹ ਬੰਦਾ ਇਹੋ ਜਿਹੇ ਨੈਗੇਟਿਵ ਵਾਲੇ ਪਾਸੇ ਜਾਏਗਾ ਹੀ ਨਹੀਂ ਹੈਗਾ। ਉਹਦੇ ਨਾਲ ਇਹੋ ਜਿਹਾ ਟਰੀਟਮੈਂਟ ਕਰੋ, ਉਹਦੇ ਨਾਲ ਉਹਨੂੰ ਟਾਈਮ ਦਿਓ ਜਿੰਨਾ ਹੋ ਸਕਦਾ ਹੈ। ਅੱਜ ਕੱਲ੍ਹ ਮੇਨ ਕਿਆ, ਲੋਕਾਂ ਨੂੰ ਡਿਪਰੈਸ਼ਨ ਵੀ ਹੋ ਰਿਹਾ ਇਸੀ ਕਰਕੇ।
ਕੀ ਲੱਗਦਾ ਹੈ, ਜਿਹੜੇ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਵੀ ਜਿਹੜਾ ਡਿਪਰੈਸ਼ਨ ਆ, ਕਿ ਡਿਪਰੈਸ਼ਨ ਵੀ ਨਸ਼ੇ ਦਾ ਕਾਰਨ ਹੋ ਸਕਦਾ?
ਬਿਲਕੁਲ ਸਰ, ਜਦੋਂ ਉਹਦੇ ਕੋਲ ਕੋਈ ਬੇਰੋਜ਼ਗਾਰੀ ਹੋਏਗੀ, ਉਹਦੇ ਕੋਲ ਕੋਈ ਚਾਰਾ ਨਹੀਂ ਰਹੇਗਾ, ਉਹਦੇ ਕੋਲ ਕੋਈ ਕਾਰੋਬਾਰ ਨਹੀਂ ਹੋਏਗਾ, ਉਹ ਸੋਚ ਸੋਚ ਕੇ ਡਿਪਰੈਸ਼ਨ 'ਚ ਚਲਾ ਜਾਏਗਾ। ਡਿਪਰੈਸ਼ਨ ਚਲਾ ਗਿਆ, ਉਹਨੇ ਗਲਤ ਹੈਬਿਟਸ ਉਹਨੇ ਉਹ ਕਰ ਲੈਣੀਆਂ, ਗ੍ਰੈਬ ਕਰ ਲੈਣੀਆਂ। ਉਹ ਗਲਤ ਆਦਤਾਂ ਕਰਕੇ ਉਹ ਫਿਰ ਨਸ਼ੇ 'ਚ ਜਾ ਕੇ ਆਪਣੀ ਜ਼ਿੰਦਗੀ ਖਤਮ ਕਰ ਲੇਗਾ। ਹਰ ਰੋਜ਼ ਕੋਈ ਨਾ ਕੋਈ ਡਿਪਰੈਸ਼ਨ ਦੀ ਵੀ ਬੰਦਾ ਡਿਪਰੈਸ਼ਨ 'ਚ ਜਾ ਕੇ ਸੁਸਾਈਡ ਕਰ ਰਿਹਾ ਹੈ, ਉਹਦੇ ਕੋਲ ਕਾਰੋਬਾਰ ਨਹੀਂ ਹੈਗਾ। ਇਹ ਖਬਰਾਂ ਹਰ ਰੋਜ਼ ਅਖਬਾਰਾਂ 'ਚ ਅਸੀਂ ਆਮ ਪੜ੍ਹਦੇ ਹਾਂ, ਆਮ ਹੋ ਗਈਆਂ ਇਹ ਗੱਲਾਂ। ਔਰ ਦੂਜਾ ਇੱਕ ਹੈ ਕਿ ਪੇਰੈਂਟਸ ਅੱਜ ਕੱਲ੍ਹ ਬੱਚਿਆਂ ਨੂੰ ਵੀ ਸਾਡੇ ਬੱਚੇ ਕੱਲ੍ਹ ਨੂੰ ਨਸ਼ਿਆਂ ਦੀ ਦਲਦਲ 'ਚ ਨਾ ਫਸ ਜਾਣ, ਉਹਨਾਂ ਨੂੰ ਜਲਦੀ ਇੱਥੋਂ ਕੱਢ ਰਹੇ ਨੇ ਕਿ ਬਾਹਰ ਚਲੇ ਜਾਣ ਉਹ।
ਹਾਂ, ਕੀ ਇਹ ਹੱਲ ਹੈਗਾ ਫਿਰ?
ਹੱਲ ਤਾਂ ਨਹੀਂ ਹੈਗਾ ਇਹ। ਉੱਥੇ ਜਾ ਕੇ ਕਿਹੜਾ ਹਾਂ, ਉੱਥੇ ਕਿਹੜਾ ਨਹੀਂ ਹੈਗਾ, ਉੱਥੇ ਵੀ ਜਾ ਕੇ ਬੱਚੇ ਕਰ ਰਹੇ ਹੈ।
ਬਾਹਰ ਤਾਂ ਇਦੋਂ ਵੀ ਜ਼ਿਆਦਾ ਸ਼ਾਇਦ।
ਪਿੱਛੇ ਖਬਰਾਂ ਵੀ ਪੜ੍ਹੀਆਂ ਸੀਗੀਆਂ ਬਹੁਤ ਟਾਈਮ ਪਹਿਲੇ, ਕੈਨੇਡਾ 5-6 ਸਾਲ ਪਹਿਲੇ ਜਦ ਉੱਥੇ ਜਸਟਿਨ ਟਰੂਡੋ ਦਾ ਰਾਜ ਸੀਗਾ, ਉੱਥੇ ਉਹਨੇ ਡਿਪੋਰਟ ਕੀਤੇ ਸੀਗੇ ਕਈ ਬੱਚੇ, ਆਪਣੇ ਮੋਹਾਲੀ ਜ਼ਿਲ੍ਹੇ ਦੇ ਵੀ ਸੀਗੇ, ਜਿਨ੍ਹਾਂ ਨੇ ਉੱਥੇ ਜਾ ਕੇ ਗਲਤ ਹਰਕਤਾਂ ਕੀਤੀਆਂ ਜਾ ਕੇ।
ਇਹ ਕੋਈ ਇਲਾਜ, ਦੇਖੋ, ਮਾਂ-ਬਾਪ ਨੂੰ ਨਾ ਡਰ ਸਤਾਉਂਦਾ ਹੈ ਹਮੇਸ਼ਾ ਵੀ ਸਾਡੇ ਬੱਚੇ ਕੱਲ੍ਹ ਨੂੰ ਭੈੜੀ ਸੰਗਤ 'ਚ ਨਾ ਚਲੇ ਜਾਣ। ਅਗਰ ਭੈੜੀ ਸੰਗਤ 'ਚ ਚਲੇ ਗਏ ਉਹ ਬੱਚੇ, ਫਿਰ ਉਹਨਾਂ ਲਈ ਔਖਾ ਹੋ ਜਾਂਦਾ ਹੈ। ਹੁਣੀ ਪਿੱਛੇ ਜੇ ਮੈਂ ਤਿੰਨ ਚਾਰ ਨਾ ਹੁਣੀ 10 ਦਿਨ 'ਚ ਇਹੋ ਜਿਹੀ ਖਬਰਾਂ ਪੜ੍ਹੀਆਂ ਜਿਨ੍ਹਾਂ ਨਾਲ ਨਾ ਮਤਲਬ ਕਿ ਰੋਂਗਟੇ ਖੜ੍ਹੇ ਹੋ ਗਏ। ਮੋਗਾ ਵਿੱਚ ਨਾ ਇੱਕ ਬੱਚੇ ਨੇ, 12ਵੀਂ 'ਚ ਪੜ੍ਹਦਾ ਸੀਗਾ, ਉਹ ਚਿੱਟੇ 'ਚ ਪੈ ਗਿਆ।
ਹਾਂ
ਉਹਨੇ ਆਪਣੇ ਘਰ ਦਾ ਨਾ ਸਮਾਨ ਤੱਕ ਵੇਚ ਦਿੱਤਾ। ਜਦੋਂ ਉਹ ਮਰ ਗਿਆ, ਉਹਦੀ ਮਾਂ ਦੱਸ ਰਹੀ ਸੀ ਕਿ ਕਿਹਨੇ ਪਿੱਪਾ ਵੀ ਨਹੀਂ ਛੱਡਿਆ ਆਟੇ ਵਾਲਾ, ਕਹਿੰਦੇ ਉਹ ਵੀ ਵੇਚਤਾ ਇਹਨੇ।
ਹਾਂ
ਘਰ ਦੀਆਂ ਚੁਕਾਠਾਂ ਤੱਕ ਇਸਨੇ ਖੋਲ੍ਹ ਕੇ ਦੇ ਦਿਆ। ਘਰ 'ਚ ਗੇਟ ਤੱਕ ਨਹੀਂ ਰਿਹਾ ਕਹਿੰਦੇ। ਜਦ ਗੇਟ ਦੀ ਜਗ੍ਹਾ ਕਹਿੰਦੇ ਮੈਂ ਡੰਡਾ ਲਗਾ ਕੇ ਨਾ ਵੀ ਰਾਤ ਨੂੰ ਕੋਈ ਵੜਨਾ, ਕੋਈ ਡੰਗਰ ਪਸ਼ੂ ਨਾ ਆ ਜੇ, ਕਹਿੰਦੇ ਮੈਂ ਉਹਦੇ ਕਰਕੇ ਉਹ ਬੰਦ ਕਰਦੇ ਸੀ ਡੰਡੇ ਲਗਾ ਕੇ ਕ੍ਰੋਸ ਕਰਕੇ। ਕਹਿੰਦੇ ਉਹਨੇ ਮਤਲਬ ਕਿ ਆਪਣੀ ਹੱਡ ਬੀਤੀ ਦੱਸੀ ਕਿ ਇੱਥੋਂ ਤੱਕ ਚਿੱਟਾ ਦੇਖੋ ਕਿ ਲੋਕਾਂ ਦੇ ਘਰ ਦੇ ਘਰ ਤਬਾਹ ਹੋ ਚੁੱਕੇ।
ਹੂੰ ਹੂੰ
ਫਿਰ ਇੱਕ ਹੋਰ ਮੈਂ ਹੋਰ ਪੜ੍ਹਿਆ ਹੈ ਕਿ ਦੋ ਸਕੇ ਭਰਾ, ਇੱਕ ਦਾ ਦੀ ਹਜੇ ਸੰਸਕਾਰ ਕਰਕੇ ਆਏ, ਦੂਜਾ ਚਿੱਟੇ ਨਾਲ ਉਹ ਮਰ ਗਿਆ।
ਹੂੰ
ਦੋ ਸਕੇ ਭਰਾਵਾਂ ਦੀ ਚਿੱਟੇ ਨਾਲ ਮੌਤ ਹੋਈ। ਕਈ ਪਿੰਡ ਤਾਂ ਇਹੋ ਜਿਹੇ ਨੇ ਜਿਨ੍ਹਾਂ 'ਚ ਪਤਾ ਨਹੀਂ ਕਿੰਨੇ ਨੌਜਵਾਨ ਚਿੱਟੇ ਕਾਰਨ ਮਰ ਗਏ ਨੇ।
ਹੂੰ
ਇੱਕ ਮੈਂ ਪੜ੍ਹ ਰਿਹਾ ਸੀਗਾ, ਉੱਥੇ ਪਿਓ ਵੀ ਚਿੱਟਾ ਲਾਉਂਦਾ ਹੈ, ਉਹ ਵੀ ਜੇਲ੍ਹ 'ਚ ਹੈ। ਅੱਗੇ ਮੁੰਡਾ ਵੀ ਚਿੱਟਾ ਲਾਉਂਦਾ ਹੋਣਾ, ਉਹ ਵੀ ਜੇਲ੍ਹ 'ਚ ਚਲਾ ਗਿਆ। ਦੋਨੋਂ ਪਿਓ ਪੁੱਤ ਇਕੱਠੇ।
ਹਾਂ, ਕੁੜੀਆਂ ਬਹੁਤ ਸਾਰੀਆਂ ਫਸ ਰਹੀਆਂ ਨੇ ਇਸ ਦਲਦਲ ਦੇ ਵਿੱਚ।
ਬਿਲਕੁਲ। ਆਹ ਦੇਖੋ, ਹੁਣੀ ਪਿੱਛੇ ਜੇ ਪੰਜਾਬ ਪੁਲਿਸ ਦੀ ਮਹਿਲਾ ਕਾਂਸਟੇਬਲ ਸੁਰਖੀਆਂ ਵਿੱਚ ਆਈ ਹੈ ਉਹ।
ਹੂੰ ਬਠਿੰਡੇ ਵਾਲੀ।
ਹਾਂ, ਬਠਿੰਡੇ 'ਚ ਉਹਨੇ ਨਸ਼ੇ 'ਚ ਚਿੱਟੇ ਕਰਕੇ ਫਸੀ। ਉਹ ਤਾਂ ਫਿਰ ਸਰਕਾਰ ਨੇ ਉਹਨੂੰ ਕਿਆ ਕਹਿੰਦੇ, ਫਿਰ ਜੇਲ੍ਹ 'ਚ ਉਹਨੂੰ ਕਰਤਾ, ਜ਼ਮਾਨਤ 'ਤੇ ਸੀ, ਫਿਰ ਹੁਣ ਜੇਲ੍ਹ 'ਚ। ਦੇਖੋ, ਚਿੱਟਾ ਫੜਿਆ ਗਿਆ ਉਹਦੇ ਕੋਲੋਂ। ਅਸੀਂ ਕਿਆ ਐਕਸਪੈਕਟ ਕਰ ਸਕਦੇ ਨੇ? ਦੇਖੋ, ਸਾਰੇ ਅਫਸਰ ਚੰਗੇ ਵੀ ਨਹੀਂ ਹੁੰਦੇ, ਸਾਰੇ ਮਾੜੇ ਵੀ ਨਹੀਂ ਹੁੰਦੇ ਹੈਗੇ।
ਹੂੰ
ਇਹੋ ਜਿਹੇ ਫਿਰ ਪ੍ਰਸ਼ਾਸਨ 'ਤੇ ਕਿਆ ਛਾਪ ਛੱਡ ਕੇ ਜਾਂਦੇ ਹਨ, ਇਮੇਜ, ਕਿ ਇਹੋ ਜਿਹੇ ਕੰਮ ਕਰਦੇ ਹਾਂ ਅਸੀਂ।
ਹੂੰ ਹੂੰ
ਗਲਤ ਹੈ। ਦੇਖੋ, ਪੁਲਿਸ ਰਾਖੀ ਲਈ ਹੈ, ਤੁਸੀਂ ਇਹੋ ਜਿਹਾ ਕਰਕੇ ਤੁਸੀਂ ਕਿਆ ਸਮਾਜ ਨੂੰ ਦੇਣ ਦੇਣ ਜਾ ਰਹੇ ਹੋ?
ਹੂੰ
ਤੁਸੀਂ ਇੱਕ ਪੈਸਿਆਂ ਕਰਕੇ ਲੋਕਾਂ ਦੇ ਘਰ ਤਬਾਹ ਕਰ ਰਹੇ ਹੋ। ਪਤਾ ਨਹੀਂ ਕਿੰਨੀਆਂ ਇਹੋ ਜਿਹੀਆਂ ਐਗਜ਼ਾਮਪਲਾਂ ਨੇ, ਕਿਹੋ ਜਿਹੇ ਇਹ ਕਾਰੋਬਾਰ ਨੇ ਕਰਕੇ ਤੁਸੀਂ ਆਪਣੇ ਕਿਆ ਅਸੀਂ ਉਹਨਾਂ ਤੋਂ ਐਕਸਪੈਕਟ ਕਰਦੇ ਹਾਂ? ਤੁਸੀਂ ਕਿਸੇ ਦੀ ਘਰ ਉਜਾੜ ਕੇ ਮਾਇਆ ਆਪਣੇ ਘਰ ਲਗਾਓਗੇ, ਆਫਟਰ ਆਲ ਤਾਂ ਤੁਹਾਨੂੰ ਵੱਢਣਾ ਹੀ ਪਏਗਾ। ਸਾਡੇ ਕੋਲ ਕਈ ਐਗਜ਼ਾਮਪਲਾਂ ਇਹੋ ਜਿਹੀਆਂ ਅੱਜ ਕੱਲ੍ਹ ਆ ਰਹੀਆਂ ਨੇ ਕਿ ਅਗਰ ਆਪਾਂ ਕਿਸੇ ਦਾ ਮਾੜਾ ਕਰ ਰਹੇ ਨਾ, ਤਾਂ ਆਫਟਰ ਆਲ ਉਹ ਸਾਡੇ ਕੋਲ ਵਾਪਸ ਹੀ ਆ ਰਿਹਾ ਉਹ।
ਹੂੰ ਹੂੰ
ਕਈ ਐਗਜ਼ਾਮਪਲਾਂ ਨੇ ਸਾਡੇ ਕੋਲ ਇਹੋ ਜਿਹੀਆਂ।
ਹੂੰ
ਇਸ ਕਰਕੇ ਨਾ ਜਿਹੜੀ ਇਹ ਨਸ਼ਿਆਂ ਦਾ ਇਹ ਫਸਿਆ ਇਹ ਚੱਲ ਰਿਹਾ ਹੈ, ਜਿੰਨਾ ਹੋ ਸਕੇ ਮਾਂ-ਬਾਪ ਆਪਣੇ ਬੱਚਿਆਂ ਨੂੰ ਗਾਈਡ ਕਰਨ। ਸਕੂਲ ਕਾਲਜਾਂ 'ਚ ਇਹ ਹੈ ਕਿ ਸੈਮੀਨਾਰ ਹੋ ਰਹੇ ਨੇ ਅੱਜ ਕੱਲ੍ਹ, ਅਖਬਾਰ 'ਚ ਨਾ ਦੋ ਚਾਰ ਖਬਰਾਂ ਹੁੰਦੀਆਂ। ਇਹ ਸਰਕਾਰ ਦਾ, ਪ੍ਰਸ਼ਾਸਨਿਕ ਅਧਿਕਾਰੀਆਂ ਦਾ ਸ਼ਲਾਘਾਯੋਗ ਕਦਮ ਹੈ ਇਹ ਕਿ ਸਕੂਲਾਂ 'ਚ ਨਾ ਇਹ ਸੈਮੀਨਾਰ ਹੋ ਰਹੇ ਨੇ ਬੱਚਿਆਂ ਨੂੰ ਨਸ਼ਿਆਂ ਤੋਂ ਕਿਵੇਂ ਬਚਾਇਆ ਜਾ ਸਕੇ। ਜਿਹੜਾ ਮੋਰਲ ਵੈਲਿਊਜ਼ ਦਾ ਲੈਕਚਰ ਹੈ ਨਾ, ਉਹ ਸਕੂਲ ਦੇ ਪ੍ਰਿੰਸੀਪਲਸ ਨੂੰ, ਕਾਲਜ ਦੇ ਪ੍ਰਿੰਸੀਪਲ ਨੂੰ ਚਾਹੀਦਾ ਹੈ ਕਿ ਜਿਹੜੇ ਸਮਾਜ ਸੇਵੀ ਦੇ ਚੰਗੇ ਰੁਤਬੇ ਵਾਲੇ ਲੋਕ ਨੇ, ਜਿਹੜੇ ਇਹ ਆਵਾਜ਼ ਨੂੰ ਚੁੱਕ ਰਹੇ ਹਨ, ਉਹਨਾਂ ਨੂੰ ਬੁਲਾ ਕੇ ਇੱਕ ਸੈਮੀਨਾਰ ਉਲੀਕਣਾ ਚਾਹੀਦਾ ਹੈ।
ਹੂੰ
ਨੁੱਕੜ ਨਾਟਕ ਕਰਨੇ ਚਾਹੀਦੇ ਹਨ ਤਾਂ ਜੋ ਬੱਚਿਆਂ ਨੂੰ ਪਤਾ ਲੱਗੇ ਵੀ ਇਸ ਦਾ ਸਰੀਰ 'ਤੇ ਕੀ ਅਸਰ ਹੈ। ਅਸੈਂਬਲੀ 'ਚ ਵਧੀਆ ਕੋਈ ਪੋਇਮ ਨਸ਼ਿਆਂ ਤੋਂ ਰਿਲੇਟਡ ਕਿ ਜਿਹੜਾ ਦੱਸੇ ਬੱਚਿਆਂ ਨੂੰ ਵੀ ਅਗਰ ਅਸੀਂ ਇਸ ਦਾ ਸੇਵਨ ਕਰਾਂਗੇ ਤਾਂ ਸਾਡਾ ਕੀ ਹਸ਼ਰ ਹੋਏਗਾ। ਅੱਜ ਕੱਲ੍ਹ ਇਹ ਪ੍ਰੋਗਰਾਮ ਹੋ ਰਹੇ ਨੇ ਆਮ, ਔਰ ਪ੍ਰੋਗਰਾਮ ਹੋ ਰਹੇ ਨੇ ਸਰਕਾਰ ਵੱਲੋਂ। ਇਹ ਫਲੈਟਸ ਦੀ ਕਿੱਥੇ ਹੁਣੇ ਪਿੱਛੇ ਸਰਚ ਆਪਰੇਸ਼ਨ ਚਲਾਇਆ ਗਿਆ, ਕਈ ਪਿੰਡਾਂ 'ਚ ਸਰਚ ਆਪਰੇਸ਼ਨ ਚਲਾਇਆ ਗਿਆ, ਔਰ ਹੋਰ ਤਾਂ ਹੋਰ ਕਈ ਮਾਲਵੇ ਦੀ ਪੰਚਾਇਤਾਂ ਨੇ, ਖਾਸ ਕਰ ਮਾਨਸਾ ਦੀ ਔਰ ਬਠਿੰਡਾ ਦੀ, ਉਹਨਾਂ ਨੇ ਹੰਬਲਾ ਮਾਰਿਆ ਕਿ ਅਗਰ ਪਿੰਡ 'ਚ ਕੋਈ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਹਨੂੰ ਇੱਥੇ ਰਹਿਣ ਨਹੀਂ ਦਿੱਤਾ ਜਾਏਗਾ।
ਹਾਂ, ਮਤੇ। ਹਾਂ।
ਹਾਲਾਂਕਿ ਉਹਦਾ ਅਗਰ ਕੋਈ ਕੇਸ ਵੀ ਫੜੇਗਾ, ਉਹ 'ਤੇ ਵੀ ਕਾਰਵਾਈ ਹੋਏਗੀ, ਉਹਦਾ ਹੁੱਕਾ ਪਾਣੀ ਬੰਦ ਹੋਏਗਾ।
ਹੂੰ
ਪਿੰਡ 'ਚ ਅਜਿਹੇ ਬੰਦੇ ਦਾ ਜਿਹੜਾ ਕੋਈ ਬਾਹਰ ਤੋਂ ਆਇਆ, ਜਿਹੜਾ ਸ਼ੱਕੀ ਟਾਈਪ ਦਾ, ਉਹਦੀ ਐਂਟਰੀ ਬੰਦ ਕੀਤੀ ਹੋਈ ਹੈ। ਕਈ ਪੰਚਾਇਤਾਂ ਨੇ ਬਹੁਤ ਵਧੀਆ ਹੰਬਲਾ ਮਾਰਿਆ ਹੋਇਆ ਹੈ।
ਹੂੰ
ਇਹ ਦੇਖੋ, ਇਹ ਇਕੱਲੀ ਮੈਂ ਇਹਦੇ 'ਚ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈਗੀ, ਇਹ ਤਾਂ ਸਾਰਿਆਂ ਨੂੰ ਹੀ ਜ਼ਿੰਮੇਵਾਰੀ ਨਿਭਾ ਕੇ ਤਾਂ ਹੀ ਜਾ ਕੇ ਤਾਂ ਅਸੀਂ ਇੱਕ ਵਧੀਆ ਸਮਾਜ ਸਿਰਜ ਸਕਦੇ ਹਾਂ। ਅਦਰਵਾਈਜ਼ ਆਪਾਂ ਕਹਿ ਦਈਏ ਕਿ ਇੱਕ ਬੰਦੇ ਦਾ ਕੰਮ ਇੱਕ ਬੰਦੇ ਦਾ ਕੰਮ ਨਹੀਂ ਹੈਗਾ। ਇਹ ਸਾਰਿਆਂ ਨੂੰ, ਪੰਚਾਇਤਾਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ, ਸਕੂਲ ਕਾਲਜਾਂ ਨੂੰ, ਦੇਖੋ ਸਰਕਾਰ ਤਾਂ ਕਰ ਹੀ ਰਹੀ ਹੈ, ਹੋਰਾਂ ਨੂੰ ਵੀ ਅੱਗੇ ਆ ਕੇ ਇਸ ਨਸ਼ੇ ਨੂੰ, ਇਸ ਨੂੰ ਖਤਮ ਕਰਨ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ।
ਮਤਲਬ ਕਲੈਕਟਿਵ ਰਿਸਪੌਂਸਿਬਿਲਟੀ ਸਮਝਣੀ ਪਊਗੀ।
ਬਿਲਕੁਲ, ਇਹ ਇੱਕ ਨੈਤਿਕ ਜ਼ਿੰਮੇਵਾਰੀ ਸਮਝਣੀ ਪਏਗੀ ਇਹ ਸਾਡੀ ਵੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਵੀ ਆਪਾਂ ਕਿਸ ਤਰ੍ਹਾਂ ਇਸ ਤੋਂ ਬਚ ਸਕਦੇ ਹਾਂ।
ਸੰਜੀਵ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਸਰ।
ਤਾਂ ਇਹ ਸਨ ਸਾਹਿਤਕਾਰ ਤੇ ਲੇਖਕ ਸੰਜੀਵ ਸਿੰਘ ਸੈਣੀ, ਜਿਨ੍ਹਾਂ ਦੇ ਵੱਲੋਂ ਜਿਹੜਾ ਨਸ਼ੇ ਦੇ ਮੁੱਦੇ ਦੇ ਉੱਤੇ ਇਸ ਨੂੰ ਡੂੰਘਾਈ ਦੇ ਨਾਲ ਜਿਹੜਾ ਉਹ ਸਮਝਣ ਦੀ ਕੋਸ਼ਿਸ਼ ਐਸੀ ਕੀਤੀ ਹੈ ਕਿ ਆਖਰਕਾਰ ਨਸ਼ਾ ਹੈ ਕੀ ਹੈ, ਮੁੱਦਾ ਕੀ ਹੈ ਤੇ ਇਸ ਦੀ ਜੜ੍ਹ ਕਿੱਥੇ ਹੈ ਤੇ ਇਸ ਦਾ ਹੱਲ ਕੀ ਹੈ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਲਈ ਜੁੜੇ ਰਹੋ the Punjabi link ਦੇ ਨਾਲ।